ਦੀਪਕ ਜੀ, ਜ਼ਿਮਨੀ ਚੋਣਾਂ ਟਲ ਗਈਆਂ, ਜੇ ਤੁਸੀਂ ਪਿਛਲੇ ਹਫਤੇ ਦੱਸਿਆ ਹੀ ਸੀ ਵੀ ਹਜੇ ਨਹੀਂ ਹੋਣ ਵਾਲੀਆਂ, ਨਵੰਬਰ ਤੱਕ ਨਹੀਂ ਹੋਣ ਲੱਗੀਆਂ ਚੋਣਾਂ। ਮਾਨ ਦਲ ਦਾ ਇਸ ਚੀਜ਼ ਨੂੰ ਲੈ ਕੇ ਬੜੇ ਖੁਸ਼ ਨੇ ਜੀ, ਬਾਗੋ ਬਾਗ ਹੋਇਆ ਮਨ, ਕੀ ਵੇਰਵੇ ਆ ਰਹੇ ਨੇ?
ਬਿਲਕੁਲ ਜੀ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਦਲ ਆਮ ਆਦਮੀ ਪਾਰਟੀ, ਅਸੀਂ ਕਹਿ ਸਕਦੇ ਹਾਂ ਕਿ ਇਹ ਜਿਮਨੀ ਚੋਣਾਂ ਟਲਣ ਨਾਲ ਸਭ ਤੋਂ ਵੱਧ ਜੇ ਕਿਸੇ ਨੂੰ ਖੁਸ਼ੀ ਹੋਈ ਆ ਤਾਂ ਉਹ ਆਮ ਆਦਮੀ ਪਾਰਟੀ ਨੂੰ ਹੋਈ ਆ, ਭਗਵੰਤ ਮਾਨ ਹੋਰਾਂ ਦੀ ਟੀਮ ਨੂੰ ਹੋਈ ਆ।
ਹੂੰ ਹੂੰ
ਦੇਖੋ, ਆਪਾਂ ਉਸ ਦਿਨ ਵੀ ਗੱਲ ਕਰ ਰਹੇ ਸੀਗੇ ਕਿ ਜਦੋਂ ਐਮਐਲਏ ਨਾਲ ਮੀਟਿੰਗ ਹੋਈ, ਉਸ ਦੌਰਾਨ ਵੀ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕਹਿੰਦੇ ਕਿ ਜਿਹੜੇ ਹਲਕਾ ਇੰਚਾਰਜ ਨੇ ਚਾਰ, ਜਿਨ੍ਹਾਂ ਥਾਵਾਂ ਤੇ ਜਿਮਨੀ ਚੋਣ ਹੋਣੀ ਆ, ਗਿੱਦੜਬਾਹਾ, ਬਰਨਾਲਾ, ਚੱਬੇਵਾਲ, ਡੇਰਾ ਬਾਬਾ ਨਾਨਕ, ਕਿ ਉੱਥੇ ਦੇ ਹਲਕਾ ਇੰਚਾਰਜਾਂ ਨੂੰ ਕਹਿ ਤਾ ਵੀ ਕਿ ਸਾਨੂੰ ਲਿਸਟ ਬਣਾਓ, ਇੱਥੇ ਕੀ ਕੀ ਕੰਮ ਹੋਣ ਵਾਲੇ ਨੇ, ਕਿਹੜੇ ਕਿਹੜੇ ਕੰਮ ਕਰਾ ਸਕਦੇ ਆ।
ਜੀ,
ਪਰ ਅਚਾਨਕ ਜਦੋਂ ਪਤਾ ਲੱਗਾ ਕਿ ਵੀ ਪ੍ਰੈਸ ਕਾਨਫਰੰਸ ਹੋਣ ਵਾਲੀ ਆ, ਦੋ ਦਿਨਾਂ ਨੂੰ ਜਿਮਨੀ ਚੋਣਾਂ ਦਾ ਐਲਾਨ ਹੋ ਜਾਣਾ, ਹੱਥਾਂ ਪੈਰਾਂ ਦੀ ਪੈ ਗਈ ਸੀ।
ਜੀ।
ਮਤਲਬ ਤੁਰੰਤ ਡੀਸੀਆਂ ਦੀ ਬਦਲੀ, ਜੇ ਉਹ ਇੱਧਰ ਉੱਧਰ, ਉਮੀਦਵਾਰਾਂ ਦੀ ਭਾਲ, ਗੱਲਾਂ ਬਾਤਾਂ, ਸਾਰਾ ਹਲਚਲ ਹੋ ਗਈ। ਪਰ ਜਦੋਂ ਸਵੇਰ ਨੂੰ ਚੋਣ ਕਮਿਸ਼ਨ ਨੇ ਕੱਲੀ ਹਰਿਆਣੇ ਦੀ, ਜੰਮੂ ਕਸ਼ਮੀਰ ਦੀ ਤਰੀਕਾਂ ਐਲਾਨੀਆਂ, ਨਾ ਮਹਾਰਾਸ਼ਟਰ ਦੀ ਤਰੀਕ ਐਲਾਨੀ, ਨਾ ਜਿਮਨੀ ਚੋਣ ਦੀ ਐਲਾਨੀ, ਤਾਂ ਸੁੱਖ ਦਾ ਸਾਹ ਆਮ ਆਦਮੀ ਪਾਰਟੀ ਨੇ ਇਸ ਪੱਖੋਂ ਵੀ ਲਿਆ ਕਿ ਲਓ ਵੀ ਆਪਾਂ ਨੂੰ ਹੁਣ ਘੱਟੋ ਘੱਟ ਇਹਨਾਂ ਚਾਰ ਵਿਧਾਨ ਸਭਾ ਹਲਕਿਆਂ ਦੇ ਲਈ ਵੱਖਰੀ ਕੋਈ ਯੋਜਨਾ, ਵੱਖਰੇ ਕੋਈ ਕੰਮ, ਵੱਖਰੇ ਕੋਈ ਫੰਡ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਯੂਥ ਕਲੱਬ ਬਣਾਉਣ ਦੀ ਤਜਵੀਜ਼, ਉਹ ਸਾਰੇ ਲਈ ਸਮਾਂ ਮਿਲ ਗਿਆ।
ਹੂੰ ਜੀ।
ਪਰ ਕੱਲੀ ਇਸੇ ਗੱਲ ਕਰਕੇ ਬਾਗੋ ਬਾਗ ਨਹੀਂ ਹੈਗੀ ਆਮ ਆਦਮੀ ਪਾਰਟੀ ਕਿ ਹਾਂ ਚਾਰ ਜਿਮਨੀ ਚੋਣਾਂ ਦੇ ਹਵਾਲੇ ਨਾਲ ਚਾਰ ਇਹਨਾਂ ਸੀਟਾਂ ਦੇ ਉੱਤੇ ਸਾਨੂੰ ਕੰਮ ਕਰਨ ਦਾ, ਵਿਕਾਸ ਕਰਨ ਦਾ, ਫੰਡ ਦੇਣ ਦਾ ਜਾਂ ਪ੍ਰਚਾਰ ਕਰਨ ਦਾ ਮੌਕਾ ਵੱਧ ਮਿਲ ਗਿਆ। ਨਹੀਂ, ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੂੰ ਜਿਹੜਾ ਸ਼ੌਂਕ ਪਿਆ ਰੋਡ ਸ਼ੋਅ ਕਰਨ ਦਾ, ਜਿਹੜਾ ਉਹਨਾਂ ਨੂੰ ਬਹੁਤ ਚੰਗਾ ਲੱਗਦਾ ਕਿ ਹਾਂ ਉਹ ਉਹ ਸ਼ੀਸ਼ਾ ਜਿਹਾ ਪਰੇ ਹਟਾ ਕੇ ਜਿਹੜਾ ਧੁੱਪ ਛਾਂ ਜਿਹੀ ਵਾਲਾ ਹੁੰਦਾ ਗੱਡੀਆਂ 'ਚ ਗੱਭੇ 'ਚ ਲੱਗਿਆ, ਉਹ 'ਚੋਂ ਬਾਹਰ ਨਿਕਲ ਕੇ ਜੇ ਸੀਟ ਜੇ ਤੋਂ ਜਿਹੜਾ ਹੱਥ ਹਿਲਾਉਣਾ, ਹਾਰ ਵੈਸੇ ਆਪ ਹੀ ਫੁੱਲ ਵੰਡ ਦਿੰਦੇ ਸੀ ਕਈ ਥਾਵਾਂ ਤਾਂ ਇਹਨਾਂ ਦੇ ਵਰਕਰ, ਫਿਰ ਉਹੀ ਫੁੱਲ ਆ ਜਾਂਦੇ ਸੀ।
ਹੂੰ ਹੂੰ ਜੀ, ਹੂੰ ਹੂੰ
ਉਹ ਸਾਰਾ ਜਿਹੜੀ ਪ੍ਰਕਿਰਿਆ ਦਾ ਸ਼ੌਂਕ ਹੈ, ਉਹ ਮੌਕਾ ਮਿਲ ਗਿਆ।
ਹੂੰ ਹੂੰ
ਜੇ ਜਿਮਨੀ ਚੋਣਾਂ ਹਰਿਆਣੇ ਦੀਆਂ ਚੋਣਾਂ ਦੇ ਨਾਲ ਹੁੰਦੀਆਂ,
ਜੀ,
ਫਿਰ ਤੁਸੀਂ ਮੈਨੂੰ ਦੱਸੋ ਕਿ ਮੁੱਖ ਮੰਤਰੀ ਸਾਹਿਬ ਵੱਧ ਸਮਾਂ ਹਰਿਆਣੇ 'ਚ ਦੇ ਪਾਉਂਦੇ ਜਾਂ ਚਾਰ ਆਪਣੇ ਹਲਕਿਆਂ 'ਚ ਦਿੰਦੇ?
ਹੂੰ ਹੂੰ
ਫਿਰ ਜ਼ੋਰ ਚਾਰ ਸੀਟਾਂ ਦੇ ਉੱਤੇ ਜ਼ੋਰ ਹੁੰਦਾ ਕਿ ਹਰਿਆਣੇ 'ਚ ਜ਼ੋਰ ਹੁੰਦਾ?
ਜੀ।
ਹੁਣ ਅੱਡੋ ਅੱਡਾ ਤਾਂ ਮੁੱਖ ਮੰਤਰੀ ਸਾਹਿਬ ਨੂੰ ਹਰਿਆਣੇ 'ਚ ਖੁੱਲ੍ਹ ਕੇ ਚੋਣ ਪ੍ਰਚਾਰ ਕਰਨ ਦਾ ਮੌਕਾ ਮਿਲ ਗਿਆ, ਔਰ ਇਹ ਉਸ ਸਮੇਂ ਹੋਰ ਖੁੱਲ੍ਹ ਕੇ ਮਿਲਣਾ ਜੇ ਕੇਜਰੀਵਾਲ ਬਾਹਰ ਨਹੀਂ ਆਉਂਦੇ।
ਜੀ।
ਤੁਸੀਂ ਇਸੇ ਗੱਲ ਤੋਂ ਅੰਦਾਜ਼ਾ ਲਾ ਲਓ ਕਿ ਪਿਛਲੇ ਪੰਦਰਾਂ ਦਿਨਾਂ 'ਚ, ਲੰਘੇ ਪੰਦਰਾਂ ਦਿਨਾਂ 'ਚ ਪੰਤਾਲੀ ਤੋਂ ਵੱਧ ਆਮ ਆਦਮੀ ਪਾਰਟੀ ਦੀਆਂ ਰੈਲੀਆਂ, ਬੈਠਕਾਂ ਹਰਿਆਣੇ 'ਚ ਹੋ ਚੁੱਕੀਆਂ ਨੇ।
ਹੂੰ ਹੂੰ
ਇਹ ਅਸੀਂ ਉਸ ਸਮੇਂ ਦੀ ਗੱਲ ਕਰ ਰਹੇ ਹਾਂ ਜਦੋਂ ਅਜੇ ਚੋਣਾਂ ਦਾ ਐਲਾਨ ਨਹੀਂ ਹੋਇਆ ਸੀ, ਹੈ ਨਾ, ਲੰਘੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ।
ਜੀ,
ਹੁਣ ਇਸ ਅਗਲੇ ਇੱਕ ਮਹੀਨੇ ਲਈ ਜੇ ਮੈਂ ਆਹ ਦਸ ਕੁ ਦਿਨ ਲੰਘਾ ਵੀ ਲਵਾਂ ਜਿਹੜੇ ਹੁਣ ਚਲੋ ਅਗਸਤ ਮਹੀਨੇ ਵਾਲੇ ਹੈਗੇ ਨੇ, ਅੱਗੇ ਸਤੰਬਰ ਮਹੀਨਾ ਪੂਰਾ ਪਿਆ, ਇੱਕ ਅਕਤੂਬਰ ਨੂੰ ਹਰਿਆਣੇ 'ਚ ਵੋਟਾਂ ਪੈਣੀਆਂ ਨੇ ਨਾ।
ਹੂੰ ਹੂੰ ਜੀ।
ਸੋ ਸਤੰਬਰ ਮਹੀਨਾ ਪੂਰਾ ਤੁਸੀਂ ਇਹ ਸਮਝ ਲਓ ਕਿ ਪੰਜਾਬ ਸਰਕਾਰ ਦਾ ਤਬਾਦਲਾ ਹਰਿਆਣੇ 'ਚ ਹੋ ਗਿਆ।
ਹੂੰ ਹੂੰ
ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਹੋਰਾਂ ਦਾ ਪੂਰਾ ਰੋਡ ਮੈਪ ਤਿਆਰ ਹੋ ਗਿਆ, ਕਿੱਥੇ ਰੋਡ ਸ਼ੋਅ ਕਰਨਾ ਹੈ, ਕਿੱਥੇ ਰੈਲੀ ਕਰਨੀ ਹੈ, ਕਿੱਥੇ ਮੀਟਿੰਗ ਕਰਨੀ ਹੈ, ਉਹ ਸਾਰਾ ਤੈਅ ਹੈ।
ਜੀ। ਹੂੰ ਹੂੰ
ਇਹ ਤੋਂ ਇਲਾਵਾ ਪੰਜਾਬ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਸਾਰੇ ਮੰਤਰੀਆਂ ਦੀ ਡਿਊਟੀਆਂ ਲੱਗ ਗਈਆਂ, ਪੰਜਾਹ ਦੇ ਕਰੀਬ ਐਮਐਲਏ ਦੀਆਂ ਡਿਊਟੀਆਂ ਲੱਗ ਗਈਆਂ, ਹੈ ਨਾ, ਸੌ ਤੋਂ ਵੱਧ ਚੇਅਰਮੈਨ ਤੇ ਉਹਨਾਂ ਪੱਧਰ ਦੇ ਲੀਡਰਾਂ ਦੀਆਂ ਡਿਊਟੀਆਂ ਲੱਗ ਗਈਆਂ।
ਜੀ। ਹੂੰ ਹੂੰ
ਮਤਲਬ ਸਮੁੱਚੀ ਪੰਜਾਬ ਸਰਕਾਰ ਅਗਲੇ ਇੱਕ ਮਹੀਨੇ ਤੇ ਹਰਿਆਣੇ 'ਚ ਡੈਪੂਟੇਸ਼ਨ ਤੇ ਜਾ ਰਹੀ ਆ, ਤਬਾਦਲੇ ਤੇ ਜਾ ਰਹੀ ਹੈ, ਉਹਨਾਂ ਦੀ ਬਦਲੀ ਹੋ ਗਈ, ਹੁਣ ਇੱਕ ਮਹੀਨਾ ਉੱਥੇ ਕਰਨਗੇ।
ਜੀ।
ਸੋ ਇਸ ਲਈ ਸਭ ਤੋਂ ਵੱਧ ਜਿਮਨੀ ਚੋਣਾਂ ਟਲਣ ਤੇ ਜੇ ਕੋਈ ਬਾਗੋ ਬਾਗ ਹੋਇਆ ਤਾਂ ਉਹ ਆਮ ਆਦਮੀ ਪਾਰਟੀ ਹੋਈ, ਉਹਦੀ ਲੀਡਰਸ਼ਿਪ ਹੋਈ ਕਿ ਹੁਣ ਹਰਿਆਣੇ 'ਚ ਵੱਖਰਾ ਪ੍ਰਚਾਰ ਕਰਾਂਗੇ। ਸੁਨੀਤਾ ਕੇਜਰੀਵਾਲ ਉੱਥੇ ਸਟਾਰ ਪ੍ਰਚਾਰਕ ਨੇ ਵੈਸੇ, ਪਰ ਭਗਵੰਤ ਮਾਨ ਨੂੰ ਇਹ ਲੱਗਦਾ ਕਿ ਸੁਣਨ ਤਾਂ ਲੋਕ ਮੈਨੂੰ ਹੀ ਆਉਂਦੇ ਨੇ ਨਾ, ਸੋ ਇਸ ਲਈ ਕੇਜਰੀਵਾਲ ਜੇ ਨਹੀਂ ਹੈਗੇ ਬਾਹਰ ਤਾਂ ਸਮਝ ਲਓ ਮੇਨ ਚਿਹਰਾ ਮੈਂ ਹੀ ਹਾਂ।
ਹੂੰ
ਵੈਸੇ ਸੰਜੇ ਸਿੰਘ ਵੀ ਲੱਗੇ ਨੇ, ਹੁਣ ਤਾਂ ਮਨੀਸ਼ ਸਿਸੋਦੀਆ ਵੀ ਆਉਣਗੇ, ਸੰਦੀਪ ਪਾਠਕ ਵੀ ਸੰਭਾਲ ਰਹੇ ਨੇ, ਰਾਘਵ ਚੱਢਾ ਅਜੇ ਵੈਸੇ ਉਨੀ ਸਰਗਰਮੀ ਫੜ ਨਹੀਂ ਪਾ ਰਹੇ।
ਹੂੰ ਜੀ।
ਸੋ ਇਸ ਲਈ ਉਹ ਤੋਂ ਬਾਅਦ ਫਿਰ ਚਾਰ ਵਿਧਾਨ ਸਭਾ ਸੀਟਾਂ ਵੱਖਰੀਆਂ ਹੋਣਗੀਆਂ, ਫਿਰ ਉੱਥੇ ਪੂਰਾ ਢੋਲ ਵਜਾ ਕੇ ਪ੍ਰਚਾਰ ਕਰਨ ਦਾ ਮੌਕਾ। ਇਸ ਲਈ ਬਾਗੋ ਬਾਗ ਹੈ ਜੀ ਆਮ ਆਦਮੀ ਪਾਰਟੀ।
ਹੂੰ ਅੱਛਾ ਦੀਪਕ ਜੀ, ਜਿਹੜੀਆਂ ਹੁਣੇ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ ਉਹਦੇ ਵਿੱਚ ਸਾਨੂੰ ਪਤਾ ਵੀ ਰਵਨੀਤ ਬਿੱਟੂ ਲੁਧਿਆਣੇ ਤੋਂ ਇਲੈਕਸ਼ਨ ਤੇ ਹਾਰ ਗਏ ਸੀ, ਪਰ ਉਹ ਤੋਂ ਮਗਰੋਂ ਜਦੋਂ ਸਰਕਾਰ ਨੇ ਮੋਦੀ ਤਿੰਨ ਪੁਆਇੰਟ ਜ਼ੀਰੋ ਤਿੰਨ ਜਿਹੜੀ ਥਰਡ ਟਰਮ ਦੇ ਵਿੱਚ ਆਪਣੀ ਕੈਬਨਿਟ ਬਣਾਈ, ਉਹਦੇ ਵਿੱਚ ਜੂਨੀਅਰ ਮਿਨਿਸਟਰ ਵਜੋਂ, ਮਿਨਿਸਟਰ ਆਫ ਸਟੇਟ ਵਜੋਂ ਉਹਨਾਂ ਨੂੰ ਸ਼ਾਮਲ ਕਰ ਲਿਆ ਸੀ। ਹੁਣ ਸਵਾਲ ਤੁਸੀਂ ਵੀ ਦੱਸਦੇ ਰਹੇ ਹੋ ਵੀ ਇਹਨਾਂ ਨੂੰ ਹੁਣ ਨਾਮਜ਼ਦ ਕਰਕੇ ਰਾਜ ਸਭਾ ਦੇ ਵਿੱਚ ਭੇਜਿਆ ਜਾਏਗਾ ਤੇ ਉਹਦੇ ਉਹਦੇ ਉਧਰੋਂ ਇਹਨਾਂ ਨੂੰ ਤਾਈਓ ਕੈਬਨਿਟ ਦਾ ਰਾਹ ਇਹਨਾਂ ਦਾ ਪੱਧਰਾ ਹੋ ਜਾਣਾ, ਬੇਸਿਕਲੀ ਪੱਕਾ ਹੋ ਜਾਣਾ। ਹੁਣ ਰਾਜ ਸਭਾ ਦੀ ਸੀਟ ਲਈ ਇਹਨਾਂ ਨੂੰ ਨੋਮੀਨੇਟ ਕਿੱਥੋਂ ਕੀਤਾ ਜਾ ਸਕਦਾ ਹੈ ਜੀ? ਹਰਿਆਣੇ ਜਾਂ Madhya Pradesh ਵੱਲ ਸੰਕੇਤ ਆ ਰਹੇ ਨੇ?
ਦੇਖੋ, Haryana ਤਾਂ ਸਭ ਤੋਂ ਪਹਿਲੀ ਕੰਡੀਸ਼ਨ 'ਚ ਆ ਹੀ ਗਿਆ ਸੀ।
ਜੀ।
ਹਰਿਆਣੇ ਬਾਰੇ ਆਪਾਂ ਬਕਾਇਦਾ ਚਰਚਾ ਵੀ ਕਰ ਚੁੱਕੇ ਹਾਂ ਕਿ ਭਾਜਪਾ ਇਹ ਵੀ ਸੋਚਦੀ ਸੀ ਕਿ ਸਾਨੂੰ ਇੱਕ ਸਿੱਖ ਚਿਹਰਾ ਮਿਲ ਜੂ ਹਰਿਆਣੇ 'ਚ ਪ੍ਰਚਾਰ ਲਈ, ਕਿਉਂਕਿ ਹਾਕੀ ਦਾ ਕਪਤਾਨ ਰਿਹਾ ਸੰਦੀਪ ਸਿੰਘ ਜਿਵੇਂ ਅੱਜ ਕੱਲ੍ਹ ਫਸਿਆ, ਵੀ ਇਸ ਲਈ ਉਹਨਾਂ ਨੂੰ ਲੱਗਦਾ ਸੀ ਇੱਕ ਸਿੱਖ ਚਿਹਰਾ ਵੀ ਹੈ, ਜੱਟ ਸਿੱਖ ਚਿਹਰਾ ਵੀ ਹੈ, ਕਿਸਾਨੀ ਨਾਲ, ਮਤਲਬ ਉਹਨਾਂ ਨੂੰ ਲੱਗਦਾ ਸੀ ਕਿ ਸਾਰੇ ਨੌਰਮ ਸਾਡੇ ਰਵਨੀਤ ਬਿੱਟੂ ਇਹ ਪੂਰੇ ਕਰ ਦੂਗਾ, ਹੁਣ ਇਹੀ ਸਾਨੂੰ ਹਰਿਆਣੇ 'ਚ ਕਿਸਾਨੀ ਦੀ ਵੋਟ ਦਵਾ ਦੂਗਾ, ਇਹੀ ਪੰਜਾਬੀਆਂ ਦੀ ਵੋਟ ਦਵਾ ਦੂਗਾ, ਇਹੀ ਜੱਟਾਂ ਦੀ ਵੋਟ ਦਵਾ ਦੂਗਾ।
ਹੂੰ ਹਾਂਜੀ। ਹੂੰ
ਸਰ ਉਹਨੂੰ ਤਾਂ ਇਹ ਲੱਗਦਾ ਸੀ ਕਿ ਜਾਟ ਵੋਟ ਵੀ ਸ਼ਾਇਦ ਰਵਨੀਤ ਬਿੱਟੂ ਦੇ ਨਾਂ ਤੇ ਸਾਡੇ ਕੋਲ ਆ ਜਾਊਗੀ, ਮਤਲਬ ਬੀਜੇਪੀ ਇਹ ਸਕੀਮ ਸੀ।
ਜੀ।
ਸੋ ਰਵਨੀਤ ਬਿੱਟੂ ਨੂੰ ਹਰਿਆਣੇ ਤੋਂ ਭੇਜਣ ਦੀ ਭਾਜਪਾ ਪੂਰੀ ਤਿਆਰੀ ਕਰ ਚੁੱਕੀ ਸੀ।
ਹੂੰ
ਬੇਸ਼ੱਕ ਵਿਰੋਧੀ ਦਲ ਕੋਲ ਅੱਜ ਦੀ ਤਰੀਕ 'ਚ ਚੁਤਾਲੀ ਸੀਟਾਂ ਨੇ, ਸੱਤਾਧਾਰੀ ਧਿਰ ਕੋਲ ਤਰਤਾਲੀ ਸੀਟਾਂ ਨੇ, ਇੱਕ ਸੀਟ ਵਿਰੋਧੀ ਦਲ ਕੋਲ ਵੱਧ ਹੈ, ਪਰ ਉਹ ਇਕੱਠੇ ਨਹੀਂ ਹੈਗੇ।
ਹੂੰ ਹੂੰ ਜੀ ਜੀ।
ਸੋ ਜੇ ਸਾਰੇ ਇਕੱਠੇ ਹੁੰਦੇ ਨੇ, ਇਨੈਲੋ ਤੇ ਜਜਪਾ ਆਪਸ 'ਚ ਪਹਿਲਾਂ ਇਕੱਠੇ ਨਹੀਂ ਹੋਣੇ, ਫਿਰ ਕਾਂਗਰਸ ਨਾਲ ਨਹੀਂ ਜਾ ਪਾਣਾ ਉਹਨਾਂ ਨੇ।
ਹੂੰ ਹੂੰ
ਸੋ ਇਸ ਲਈ ਬੀਜੇਪੀ ਨੂੰ ਲੱਗਦਾ ਤਾਂ ਵੀ ਅਸੀਂ ਸੇਫ ਹਾਂ ਕਿ ਅਸੀਂ ਸੀਟ ਕੱਢ ਲਾਂਗੇ।
ਹੂੰ
ਇੱਕੀ ਅਗਸਤ ਆਖਰੀ ਦਿਨ ਹੈ ਜਿੱਦਣ ਨਾਮਜ਼ਦਗੀਆਂ ਹੋਣੀਆਂ ਨੇ, ਹੈ ਨਾ।
ਜੀ।
ਸੋ ਹੁਣ ਇੱਕੀ ਅਗਸਤ ਦੇ ਹਵਾਲੇ ਨਾਲ ਇਹ ਪਹਿਲਾਂ ਤੈਅ ਸੀਗਾ ਕਿ ਰਵਨੀਤ ਬਿੱਟੂ ਹਰਿਆਣੇ ਤੋਂ ਹੋਣਗੇ, ਪਰ ਅਚਾਨਕ ਖਬਰ ਆਈ ਕਿ ਨਹੀਂ, ਰਵਨੀਤ ਬਿੱਟੂ Madhya Pradesh ਜਾਂ Rajasthan ਤੋਂ ਹੋਣਗੇ, ਐਮਪੀ ਤੋਂ ਜਾਂ Rajasthan ਤੋਂ ਹੋਣਗੇ।
ਹੂੰ ਹੂੰ
ਦੇਖੋ, ਕਿਰਨ ਚੌਧਰੀ ਕਾਂਗਰਸ ਛੱਡ ਕੇ ਇੱਧਰ ਆਈ ਆ ਕਿ ਮੇਰੀ ਕੁੜੀ ਨੂੰ ਟਿਕਟ ਨਹੀਂ ਦਿੱਤੀ ਜੀ ਐਮਪੀ ਦੀ, ਇਸ ਲਈ ਕਿਰਨ ਚੌਧਰੀ ਇੱਧਰ, ਉਹ ਵੀ ਦਾਅਵੇਦਾਰ ਆ, ਹੈ ਨਾ।
ਹੂੰ ਹੂੰ
ਕੁਲਦੀਪ ਬਿਸ਼ਨੋਈ ਉਹ ਨਹੀਂ ਵੀ ਹੱਥ ਪੈਰ ਮਾਰ ਰਹੇ ਨੇ, ਪਰ ਪਤਾ ਲੱਗ ਰਿਹਾ ਕਿ ਹਰਿਆਣੇ ਚੋਂ ਹੁਣ ਕਿਰਨ ਚੌਧਰੀ ਜਾਏਗੀ, ਉਹਦਾ ਲਗਭਗ ਤੈਅ ਆ।
ਹੂੰ ਹੂੰ
ਉਹਨੂੰ ਕਹਿਤਾ ਕਿ ਆਪਣੇ ਕਾਗਜ਼ ਪੱਤਰ ਤਿਆਰ ਕਰ ਲਓ। ਇਸੇ ਤਰ੍ਹਾਂ Ravneet Bittu ਨੂੰ ਆਪਣੇ ਜਮ੍ਹਾਂ ਜਿਹੜੇ ਕਾਗਜ਼ ਜਮ੍ਹਾਂ ਹੋਣੇ ਨੇ ਉਹਦੇ ਲਈ ਪੂਰਾ ਕਹਿ ਦਿੱਤਾ ਕਿ ਆਪਣੀ ਤਿਆਰੀ ਰੱਖੋ ਜੀ, ਬੰਡਲ ਤਿਆਰ ਰੱਖੋ ਆਪਣਾ, ਹੈ ਨਾ, ਜੋ ਕੁਝ ਡਾਕੂਮੈਂਟ ਲੱਗਣਾ ਉਹਦੀ ਤਿਆਰੀ ਕਰ ਲਓ, ਆਪਣੇ ਵਕੀਲਾਂ ਵਕੂਲਾਂ ਤੋਂ ਚੈੱਕ ਕਰਾ ਲਓ, ਬਸ ਤੁਹਾਨੂੰ ਸੁਨੇਹਾ ਆਊਗਾ ਤੁਸੀਂ ਅੱਪੜ ਜਿਓ।
ਹੂੰ ਜੀ,
ਹੁਣ ਅੱਪੜਨਾ ਕਿੱਥੇ ਆ?
ਹੂੰ
ਕੀ Ravneet Bittu Madhya Pradesh ਦੇ ਭੋਪਾਲ 'ਚ ਪ੍ਰਗਟ ਹੋਣਗੇ ਜਾਂ Ravneet Bittu Rajasthan ਦੇ ਜੈਪੁਰ 'ਚ ਪ੍ਰਗਟ ਹੋਣਗੇ?
ਹੂੰ ਜੀ।
ਦੇਖੋ, Madhya Pradesh ਦੇ ਵਿੱਚ ਸਿੰਧੀਆ ਹੋਰਾਂ ਦੇ ਜੋਤੀਰਾਜ ਸਿੰਧੀਆ ਦੀ ਸੀਟ ਖਾਲੀ ਆ, ਸੋ ਉਹ ਹੁਣ ਲੋਕ ਸਭਾ ਚਲੇ ਗਏ ਤੇ ਉਧਰੋਂ ਮੈਂਬਰ ਬਣ ਕੇ ਚਲੇ ਗਏ, Rajya Sabha ਉਹਨਾਂ ਦੀ ਖਾਲੀ ਆ, ਇਸ ਲਈ ਉੱਥੋਂ ਭੇਜਿਆ ਜਾ ਸਕਦਾ।
ਜੀ, ਹੂੰ ਹੂੰ
ਤੇ Rajasthan ਦੇ ਵਿੱਚ ਵੀ ਇਹਨਾਂ ਕੋਲ ਬਹੁਮਤ ਹੈ, ਕੋਈ ਦਿੱਕਤ ਨਹੀਂ ਗੀ, Madhya Pradesh 'ਚ ਵੀ ਕੋਈ ਦਿੱਕਤ ਨਹੀਂ, ਹਰਿਆਣੇ 'ਚ ਇਹਨਾਂ ਨੂੰ ਭਰਮ ਭੁਲੇਖਾ ਵੀ ਹੈਗਾ।
ਜੀ,
ਪਰ ਪਤਾ ਇਹ ਲੱਗਿਆ ਕਿ Ravneet Bittu ਨੇ ਖੁਦ ਸੁਨੇਹਾ ਲਾਇਆ ਭਾਜਪਾ ਨੂੰ ਕਿ ਜੀ ਤੁਸੀਂ ਜਿੱਥੋਂ ਮੈਨੂੰ ਭੇਜੋਗੇ ਮੈਂ ਤਿਆਰ ਹਾਂ, ਪਰ ਮੇਰੀ ਇਸ ਗੱਲ ਵੱਲ ਗੌਰ ਕਰਿਓ ਕਿ ਕੱਲ ਨੂੰ ਜਦੋਂ ਪੰਜਾਬ ਤੇ ਔਰ ਹਰਿਆਣੇ ਦੇ ਪਾਣੀਆਂ ਦਾ ਮਸਲਾ ਆਉਣਾ ਹੈ ਤਾਂ ਮੈਂ ਪੰਜਾਬ ਦੇ ਖਿਲਾਫ ਬੋਲ ਨਹੀਂ ਪਾਉਣਾ,
ਹੂੰ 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 ਹੂੰ
ਤੇ ਪਰ Rajya Sabha ਮੈਂ ਹਰਿਆਣੇ ਤੋਂ ਹੋਣਾ, ਫਿਰ ਮੈਂ ਹਰਿਆਣੇ ਦੇ ਹੱਕ 'ਚ ਕਿਵੇਂ ਬੋਲੂੰਗਾ ਜੀ, ਮੇਰੇ ਲਈ ਇਹ ਦੁਵਿਧਾ।
ਜੀ,
ਮਤਲਬ ਚਿਹਰਾ ਮੋਹਰਾ ਮੈਂ ਪੰਜਾਬ ਦਾ, ਮੈਂਬਰ ਪਾਰਲੀਮੈਂਟ ਤੁਸੀਂ Rajya Sabha ਮੈਂਬਰ ਬਣਾ ਦੇਣਾ ਮੈਨੂੰ ਹਰਿਆਣੇ ਦਾ, ਮੈਂ ਹਰਿਆਣੇ ਦੇ ਜੇ ਪੱਖ ਵੀ ਨਾ ਪੂਰ ਪਾਇਆ ਫਿਰ ਵੀ ਮੇਰੇ ਲਈ ਮੁਸੀਬਤ, ਤੇ ਜੇ ਪੰਜਾਬ ਦੇ ਉਲਟ ਖੜ ਗਿਆ ਫਿਰ ਵੀ ਮੇਰੇ ਲਈ ਮੁਸੀਬਤ।
ਹੂੰ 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 ਹੂੰ
ਇਸ ਲਈ ਮੈਨੂੰ ਤੁਸੀਂ ਦਾਏਂ ਬਾਏਂ ਕਰ ਦਿਓ। ਤੇ ਦਾਏਂ ਬਾਏਂ ਦੇ ਵਿੱਚੋਂ ਹੁਣ Madhya Pradesh ਜਾਂ Rajasthan ਦਾ ਤੈਅ ਕੀਤਾ ਜਾ ਰਿਹਾ। ਸੋ ਇੱਕੀ ਅਗਸਤ ਨੂੰ ਦੂਰ ਨਹੀਂ ਹੈ, ਪਤਾ ਲੱਗ ਜਾਏਗਾ ਜਦੋਂ ਤੱਕ ਆਪਣਾ ਇਹ ਪ੍ਰੋਗਰਾਮ ਮਤਲਬ ਸਾਰੇ ਸੋਸ਼ਲ ਮੀਡੀਆ ਤੇ ਵੀ ਚੱਲਣਾ, ਹੋ ਸਕਦਾ ਤਦ ਤੱਕ ਕਲੀਅਰ ਹੋ ਵੀ ਜਾਵੇ ਕਿ ਹਾਂ ਲਓ ਜੀ ਹੁਣ ਜੈਪੁਰ ਨੂੰ ਤੁਰ ਪਏ ਜਾਂ ਹੈਂ ਜਾਂ ਭੋਪਾਲ ਨੂੰ ਚਲੇ ਗਏ।
ਜੀ,
ਪਰ ਇਹ ਤੈਅ ਹੈ ਜੀ ਕਿ Ravneet Bittu ਹੁਣ ਸ਼ਾਇਦ ਹਰਿਆਣੇ ਤੋਂ ਨਾ ਹੋਣ, ਪਰ ਫਿਰ ਵੀ ਆਖਰੀ ਸਮੇਂ ਪੱਤੇ ਕੀ ਖੁੱਲ੍ਹਦੇ ਨੇ ਕਹਿ ਨਹੀਂ ਸਕਦੇ।
ਹੂੰ ਜੀ, ਹੂੰ
ਬੀਜੇਪੀ ਦਿਖਾਉਂਦੀ ਕੋਸ਼ਿਸ਼ ਕਰਦੀ ਕੋਸ਼ਿਸ਼, ਇਸ ਲਈ ਕੁਝ ਵੀ ਹੋ ਸਕਦਾ। ਪਰ ਅੱਜ ਦੀ ਤਰੀਕ 'ਚ ਤੈਅ ਮੰਨਿਆ ਜਾ ਰਿਹਾ ਕਿ ਹਰਿਆਣੇ ਤੋਂ ਕਿਰਨ ਚੌਧਰੀ ਤੇ Ravneet Bittu Rajasthan ਤੋਂ ਜਾਂ Madhya Pradesh ਤੋਂ Rajya Sabha ਜਾਣਗੇ।
ਜੀ, ਵੇਖਦੇ ਹਾਂ ਕੀ ਬਣਦਾ ਦੀਪਕ ਜੀ। ਅੱਛਾ, ਪੰਜਾਬ ਦੇ ਵਿੱਚ ਜਿਹੜੀ ਪੁਰਾਣੀਆਂ ਗੱਡੀਆਂ ਨੇ ਜੀ, ਉਹਨਾਂ ਦੇ ਉੱਪਰ ਇੱਕ ਨਵਾਂ ਟੈਕਸ ਲੱਗਣ ਜਾ ਰਿਹਾ, ਛੇ ਹਜ਼ਾਰ ਡਾਲਰ ਪ੍ਰਤੀ ਵਰ੍ਹਾ ਪੁਰਾਣੀਆਂ ਗੱਡੀਆਂ 'ਤੇ ਟੈਕਸ ਲੱਗੂ। ਕਿੰਨੀਆਂ ਕੁ ਪੁਰਾਣੀਆਂ?
ਛੇ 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 ਹਜ਼ਾਰ ਮਹੀਨਾ, ਛੇ ਹਜ਼ਾਰ ਸਾਲ ਦਾ, ਛੇ ਹਜ਼ਾਰ ਰੁਪਈਆ।
ਛੇ ਹਜ਼ਾਰ, ਸੌਰੀ, ਛੇ ਛੇ ਹਜ਼ਾਰ ਰੁਪਈਆ, ਮੈਂ ਮੈਂ ਕਿਹਾ ਮੈਂ ਡਾਲਰ ਕਹਿ ਗਿਆ ਸੀ ਜੀ, ਛੇ ਹਜ਼ਾਰ ਰੁਪਈਆ,
ਨਹੀਂ ਕਈਆਂ ਦੀ ਕਈਆਂ ਨੀਂਦ ਉੱਡ ਜਾਣੀ।
ਛੇ ਹਜ਼ਾਰ ਰੁਪਈਆ ਸਾਲ ਦਾ ਟੈਕਸ ਲੱਗਣਾ ਜੀ। ਕਿੰਨੀ ਕੁ ਪੁਰਾਣੀ ਗੱਡੀ ਹੋਏਗੀ ਤਾਂ ਟੈਕਸ ਲੱਗੂ ਇਹ?
ਪਿਛਲੇ ਨਾ ਵੀਹ ਸੌ ਇੱਕੀ ਦੇ ਵਿੱਚ ਕੇਂਦਰ ਸਰਕਾਰ ਇੱਕ ਤਜਵੀਜ਼ ਲਿਆਈ, ਉਹ ਜਿਹੜੀ ਸਕ੍ਰੈਪ ਪਾਲਿਸੀ ਹੁੰਦੀ ਹੈ ਨਾ, ਗੱਡੀਆਂ ਨੂੰ ਸਕ੍ਰੈਪ ਕਰੋ, ਤੇ ਉਹਦੇ ਤੇ ਇੱਕ ਤਜਵੀਜ਼ ਲਈ ਕਿ ਵੀ ਗੱਡੀ ਹੁਣ ਪੁਰਾਣੀ ਗੱਡੀ ਪੰਦਰਾਂ ਸਾਲ ਪੁਰਾਣੀ ਜਾਂ ਡੀਜ਼ਲ ਵਾਲੀ ਇੰਨੇ ਦਸ ਸਾਲ ਪੁਰਾਣੀ ਮੰਨ ਲਓ ਨਹੀਂ ਚੱਲੂਗੀ, ਤਾਂ ਉਹ ਤੁਸੀਂ ਸਕ੍ਰੈਪ ਵਾਲੀ ਉਸ ਕੰਪਨੀ ਤੇ ਲੈ ਜਾਓ, ਤੁਹਾਨੂੰ ਸਕ੍ਰੈਪ ਕਰਨ ਤੇ ਵੀ ਉਹਦੀ ਕੁਛ ਅਦਾਇਗੀ ਮਿਲੂਗੀ ਤੇ ਉਹਦਾ ਸਰਟੀਫਿਕੇਟ ਲੈ ਕੇ ਜਦੋਂ ਤੁਸੀਂ ਨਵੀਂ ਗੱਡੀ ਲੈਣ ਜਾਓਗੇ ਤੁਹਾਨੂੰ ਉੱਥੇ ਵੀ ਡਿਸਕਾਊਂਟ ਮਿਲੂਗਾ।
ਹੂੰ ਹਾਂਜੀ ਹਾਂਜੀ ਹਾਂਜੀ। ਹਾਂਜੀ। ਹੂੰ। ਠੀਕ ਹੈ ਜੀ।
ਇਸ ਤਰ੍ਹਾਂ ਇੱਕ ਪਾਲਿਸੀ ਲਿਆਏ ਤੇ ਉਸ ਪਾਲਿਸੀ ਦੇ ਆਧਾਰ ਤੇ ਦੇਸ਼ ਭਰ 'ਚ ਇੱਕ ਗੱਲ ਚੱਲੀ ਕਿ ਬਈ ਇਹ ਵੀ ਕਾਰਪੋਰੇਟ ਘਰਾਣੇ ਵਾਲੀ ਉਹ ਸਰਕਾਰ ਕਰ ਸਕਦੀ ਹੈ ਇਹ ਜਿਹਾ ਕਿ ਜਿਹੜੀ ਗੱਡੀ ਠੀਕ ਠਾਕ ਸੜਕ ਤੇ ਤੁਰੀ ਫਿਰਦੀ ਆ, ਹੈ ਨਾ, ਕਿ ਤੁਹਾਡੀ ਅਧਿਕਾਰੀ ਮੁਲਾਜ਼ਮ ਨੂੰ ਅਗਲੇ ਪੰਜ ਸਾਲ ਲਈ ਸਰਟੀਫਿਕੇਟ ਦਿੰਦੇ ਨੇ, ਪੋਲਿਊਸ਼ਨ ਸਰਟੀਫਿਕੇਟ ਬਣਦਾ, ਸਾਰਾ ਕੁਝ ਹੈ, ਉਹਦੇ ਬਾਵਜੂਦ ਵੀ ਤੁਸੀਂ ਸਕ੍ਰੈਪ ਪਾਲਿਸੀ ਇਸ ਲਈ ਨਹੀਂ ਲਿਆਏ ਕਿ ਤੁਸੀਂ ਦੇਸ਼ ਬਚਾਉਣਾ ਜਾਂ ਪ੍ਰਦੂਸ਼ਣ ਘਟਾਉਣਾ, ਤੁਸੀਂ ਇਸ ਲਈ ਲਿਆਏ ਕਿ ਕਾਰਪੋਰੇਟ ਘਰਾਣੇ ਦੀਆਂ ਗੱਡੀਆਂ ਵੱਧ ਵਿਕਣ।
ਹੂੰ। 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 ਹੂੰ।
ਇਸ ਗੱਲ ਦਾ ਅਸਰ ਪੰਜਾਬ 'ਚ ਵੀ ਸੀਗਾ।
ਜੀ।
ਤੇ ਜਦੋਂ ਵੀਹ ਸੌ ਬਾਈ 'ਚ ਵੋਟਾਂ ਮੰਗਣ ਨਿਕਲੇ ਭਗਵੰਤ ਮਾਨ ਹੋਰੀ ਵੀਹ ਸੌ ਬਾਈ ਦੀ ਸਰਕਾਰ ਲਈ, ਤਾਂ ਭਗਵੰਤ ਮਾਨ ਨੂੰ ਹਰ ਬੂਹੇ ਤੇ ਹਰ ਸ਼ਹਿਰ ਕਸਬੇ 'ਚ ਰੋਕ ਕੇ ਕਿਹਾ ਗਿਆ ਕਿ ਬਾਈ ਆਹ ਪਾਲਿਸੀ ਲਾਗੂ ਨਹੀਂ ਆਪਾਂ ਕਰਨੀ।
ਹੂੰ।
ਭਗਵੰਤ ਮਾਨ ਜਦੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਲਾਉਂਦੇ ਸੀਗੇ ਕਿ ਹਾਂ ਵੀ ਉਹ ਵੋਟਾਂ ਲੈਣੀਆਂ ਸੀ ਅਜੇ, ਹੁਣ ਵੋਟਾਂ ਲੈ ਲਈਆਂ।
ਹੂੰ।
ਹੁਣ ਵੋਟਾਂ ਲੈਣ ਤੋਂ ਬਾਅਦ ਇਹਨਾਂ ਨੂੰ ਲੱਗਦਾ ਕਿ ਕੇਂਦਰ ਤੋਂ ਫੰਡ ਵੀ ਲੈਣਾ ਹੈ, ਕਰਜ਼ੇ ਵੀ ਲੈਣੇ ਆ, ਸਾਰਾ ਕੁਝ ਲੈਣਾ, ਕਾਰਪੋਰੇਟ ਘਰਾਣੇ ਨਾਲ ਵੀ ਯਾਰੀ ਰੱਖਣੀ ਹੈ, ਹੁਣ ਕਰੀਏ ਕੀ?
ਜੀ।
ਪਰ ਇਹਨਾਂ ਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਲੋਕ ਜੇ ਜ਼ਿਆਦਾ ਔਖੇ ਹੋ ਕੇ ਤਾਂ ਇੱਥੇ ਕੱਪੜੇ ਵੀ ਫਾੜ ਦਿੰਦੇ ਨੇ ਬਈ, ਗਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ, ਇਹ ਵੀ ਫਿਕਰ ਹੈ, ਤਾਂ ਹੀ ਸ਼ੀਸ਼ਿਆਂ 'ਚ ਕੱਢਣਾ ਪੈਂਦਾ ਹੁਣ ਹੁਣ ਸ਼ੀਸ਼ਿਆਂ 'ਚ ਇਸ ਲਈ ਖੜਨਾ ਵੀ ਪੈਂਦਾ।
ਹੂੰ। ਹੂੰ। ਹੂੰ।
ਇਹ ਸਾਰੀ ਪ੍ਰਕਿਰਿਆ ਨੇ ਕਹਿੰਦੇ ਮੁੱਖ ਮੰਤਰੀ ਸਾਹਿਬ ਨੂੰ ਫਿਕਰ 'ਚ ਪਾਇਆ।
ਹੂੰ।
ਜਿਹੜੀ ਪਿਛਲੇ ਦਿਨੀ ਕੈਬਨਿਟ ਦੀ ਬੈਠਕ ਹੋਈ ਸੀ, ਜਿਹਦੀ ਆਪਾਂ ਗੱਲ ਕਰ ਰਹੇ ਸੀ ਕਿ ਆਹ ਗੱਲਾਂ ਬਾਹਰ ਆਈਆਂ ਨਹੀਂ ਆਈਆਂ, ਉਹਦੀਆਂ ਹੌਲੀ ਹੌਲੀ ਪਰਤਾਂ ਬਾਹਰ ਆ ਰਹੀਆਂ ਹੁਣ।
ਹਾਂਜੀ ਹਾਂਜੀ ਹਾਂਜੀ। ਹੂੰ।
ਉਸ ਬੈਠਕ 'ਚ ਕਹਿੰਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਫਸਰਾਂ ਨੂੰ ਪੁੱਛਿਆ ਵੀ ਕਿ ਹੁਣ ਦੱਸੋ, ਕੇਂਦਰ ਤਾਂ ਕਹਿੰਦਾ ਸਕ੍ਰੈਪ ਪਾਲਿਸੀ ਲਾਗੂ ਕਰੋ, ਤੇ ਆਪਾਂ ਲੋਕਾਂ ਨੂੰ ਕਿਹਾ ਹੋਇਆ ਕਿ ਆਪਾਂ ਥੋੜ੍ਹੀਆਂ ਪੁਰਾਣੀਆਂ ਗੱਡੀਆਂ ਬੰਦ ਨਹੀਂ ਹੋਣ ਦਿੰਦੇ, ਫਿਰ ਕੀ ਕਰੀਏ?
ਹੂੰ। ਹੂੰ।
ਫਿਰ ਅਫਸਰਾਂ ਕੋਲ ਤਾਂ ਨੁਕਤਾ ਹੀ ਹੁੰਦਾ ਨਾ, ਯੈਸ ਸਰ ਜੀ, ਸਰ ਹੀ ਕਰ ਦਿਓ।
ਹੂੰ।
ਸਰ ਆਪਾਂ ਕਹਿੰਦੇ ਜੇ ਵਾਤਾਵਰਨ ਬਚਾਉਣ ਦੇ ਲਈ green tax ਲਾ ਦਈਏ, ਮਤਲਬ ਪੈਸੇ ਵਸੂਲਣ ਨਾਲ ਵਾਤਾਵਰਨ ਬਚ ਜਾਂਦਾ।
ਜੀ।
ਇਹ ਕਮਾਲ ਦਾ ਤਰੀਕਾ ਸਾਡੇ ਦੇਸ਼ 'ਚ।
ਹੂੰ। ਇਹ ਇੱਥੇ ਵੀ ਹੈ, ਇਹ ਇੱਥੇ ਵੀ ਚੱਲ ਰਿਹਾ ਜੀ ਵਾਤਾਵਰਨ ਵਾਲਾ।
ਗਊ ਸੈਸ ਲੈਣ ਨਾਲ ਗਊ ਬਚ ਰਹੀ ਹੈ, ਹੈਨਾ, ਗਊ ਸੈਸ ਲੈ ਰਿਹਾ, ਗਊ ਗਊਆਂ ਸੜਕਾਂ ਤੇ ਹੈ ਪਰ ਗਊ ਸੈਸ ਲਿਆ ਜਾ ਰਿਹਾ।
ਹੂੰ। ਹੂੰ। ਹੂੰ।
ਉਸੇ ਤਰ੍ਹਾਂ ਕਹਿੰਦੇ ਜੀ ਫਾਰਮੂਲਾ ਸੁਝਾਇਆ ਕਿ ਆਪਾਂ green tax ਵਸੂਲਣਾ ਸ਼ੁਰੂ ਕਰ ਦਿਓ। ਹੁਣ ਫਾਰਮੂਲਾ ਕੀ ਲਿਆਈ ਪੰਜਾਬ ਸਰਕਾਰ ਕਿ ਪੰਦਰਾਂ ਸਾਲ ਤੋਂ ਜਿਹੜੀ ਪੁਰਾਣੀ ਗੱਡੀ ਹੋਊਗੀ
ਹੂੰ। ਹੂੰ। ਹੂੰ।
ਉਹਨੂੰ ਜੇ ਤਾਂ ਤੁਸੀਂ ਸਕ੍ਰੈਪ ਕਰਾ ਲੈਣ ਤਾਂ ਠੀਕ ਆ ਵੀ ਤੁਹਾਡੀ ਇੱਛਾ, ਫਿਰ ਤੁਸੀਂ ਨਵੀਂ ਲਓਗੇ, ਫਿਰ ਵੀ ਕਾਰਪੋਰੇਟ ਘਰਾਣੇ ਬਾਗੋ ਬਾਗ ਲੈ ਵੀ ਸਾਡਾ ਕੰਮ ਹੋ ਗਿਆ।
ਹੂੰ। ਹੂੰ। ਹੂੰ।
ਜੇ ਨਹੀਂ ਲੈਣੀ ਪੁਰਾਣੀ, ਮਤਲਬ ਪੁਰਾਣੀ ਦੇ ਕੇ ਨਵੀਂ ਨਹੀਂ ਲੈਣੀ, ਤਾਂ ਫਿਰ ਪੰਦਰਾਂ ਸਾਲ ਤੋਂ ਜਦੋਂ ਪਾਸ ਕਰਾਉਣ ਜਾਓਗੇ ਤਾਂ ਸਾਰੀ ਪ੍ਰਕਿਰਿਆ ਜਿਹੜੀ ਹੁੰਦੀ ਹੈ ਪਾਸ ਹੋਣ ਵਾਲੀ ਉਹ ਤਾਂ ਹੋਊਗੀ ਹੋਊਗੀ।
ਹੂੰ। ਜੀ।
ਉਹ ਤੋਂ ਬਿਨਾਂ ਸਾਲਾਨਾ ਪੰਜ ਸੌ ਰੁਪਏ ਤੋਂ ਲੈ ਕੇ ਛੇ ਹਜ਼ਾਰ ਰੁਪਏ ਤੱਕ ਤੁਹਾਡੀ ਗੱਡੀ ਤੇ green tax ਲੱਗੂਗਾ।
ਹੂੰ ਹੂੰ।
ਜੇ ਤੁਹਾਡੇ ਕੋਲ ਦੋ ਪਹੀਆ ਵਾਹਨ ਹੈ, ਸਕੂਟਰ, ਮੋਟਰਸਾਈਕਲ, ਐਕਟਿਵਾ ਹੈ, ਤਾਂ ਉਹਦੇ ਉੱਪਰ ਸਾਲਾਨਾ ਪੰਜ ਸੌ ਰੁਪਈਆ ਪੰਦਰਾਂ ਸਾਲ ਪੁਰਾਣੀ ਗੱਡੀ ਤੇ ਜੇ ਸੋਲ੍ਹਵੇਂ ਸਾਲ ਚਲਾਉਣੀ ਹੈ।
ਹੂੰ ਹੂੰ। ਅੱਛਾ ਜੀ।
ਜੇ ਪੰਦਰਾਂ ਸੌ ਸੀਸੀ ਤੋਂ ਪੰਦਰਾਂ ਸੌ ਸੀਸੀ ਤੱਕ ਤੁਹਾਡੇ ਕੋਲ ਪੈਟਰੋਲ ਗੱਡੀ ਆ ਤਾਂ ਉਹਦੇ ਉੱਪਰ ਤਿੰਨ ਹਜ਼ਾਰ ਰੁਪਈਏ ਲੱਗੇਗਾ ਜੀ ਸਾਲਾਨਾ, ਤੇ ਜੇ ਪੰਦਰਾਂ ਸੌ ਸੀਸੀ ਤੋਂ ਵੱਧ ਪੈਟਰੋਲ ਗੱਡੀ ਆ ਫਿਰ ਉਹਦੇ ਉੱਪਰ ਚਾਰ ਹਜ਼ਾਰ ਰੁਪਈਆ ਸਾਲਾਨਾ ਲੱਗੇਗਾ।
ਹੂੰ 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 ਹੂੰ
ਜੇ ਪੰਦਰਾਂ ਸੌ ਸੀਸੀ ਡੀਜ਼ਲ ਗੱਡੀ ਆ ਪੰਦਰਾਂ ਸਾਲ ਤੋਂ ਬਾਅਦ ਤਾਂ ਉਹਦੇ ਉੱਪਰ ਚਾਰ ਹਜ਼ਾਰ ਰੁਪਈਆ ਸਾਲਾਨਾ ਲੱਗੂਗਾ, ਤੇ ਜੇ ਪੰਦਰਾਂ ਸੌ ਤੋਂ ਉੱਪਰ ਹੈ ਡੀਜ਼ਲ ਗੱਡੀ ਤਾਂ ਛੇ ਹਜ਼ਾਰ ਰੁਪਈਏ ਤੱਕ ਲੱਗੂਗਾ।
ਹੂੰ
ਜਦੋਂ ਕਿ ਜਿਹੜਾ ਕਮਰਸ਼ੀਅਲ ਚੀਜ਼ਾਂ ਚੱਲਦੀਆਂ ਨੇ, ਹੈਨਾ, ਉਹਨਾਂ ਦੇ ਉੱਤੇ ਅੱਠ ਸਾਲ ਬਾਅਦ ਲੱਗਣਾ ਸ਼ੁਰੂ ਹੋ ਜਾਣੇ ਜੀ ਟੈਕਸ।
ਜੀ,
ਉਹ ਚਾਹੇ ਮੋਟਰਸਾਈਕਲਾਂ ਤੇ ਢਾਈ ਸੌ ਰੁਪਈਏ ਹੈ, ਤਿੰਨ ਪਹੀਆ ਤੇ ਤਿੰਨ ਸੌ ਰੁਪਈਏ ਹੈ, ਕੈਬ ਦੇ ਉੱਤੇ ਪੰਜ ਸੌ ਹੈ, ਹਲਕੇ ਜਿਹੜੀਆਂ ਗੱਡੀਆਂ ਨੇ ਉਹਨਾਂ ਤੇ ਪੰਦਰਾਂ ਸੌ ਹੈ, ਮਿਡਲ ਗੱਡੀਆਂ ਦੇ ਉੱਤੇ ਦੋ ਹਜ਼ਾਰ ਹੈ, ਉਹ ਤੋਂ ਵੱਡੀਆਂ ਤੇ ਪੱਚੀ ਸੌ ਹੈ, ਉਹ ਪਰ ਅੱਠਵੇਂ ਸਾਲ ਤੋਂ ਲੱਗਣਾ ਸ਼ੁਰੂ ਹੋ ਜਾਣਾ।
ਹੂੰ ਜੀ,
ਮਤਲਬ ਇਹ ਫਾਰਮੂਲਾ ਕੱਢਿਆ ਕਿ ਅਸੀਂ ਇਹ ਵੀ ਦਿਖਾ ਦਾਂਗੇ ਵਾਤਾਵਰਨ ਵੀ ਬਚਾ ਰਹੇ ਹਾਂ ਤੇ ਆਪਾਂ ਨੂੰ ਕਲੈਕਸ਼ਨ ਵੀ ਹੋ ਜਾਊਗੀ।
ਹੂੰ
ਸਰ ਦੇਖੋ, ਲੋਕਾਂ ਨੂੰ ਗੱਡੀਆਂ ਤਾਂ ਕਰਾਉਣੀਆਂ ਪੈਣਗੀਆਂ, ਸੋ ਇਸ ਲਈ ਜਦੋਂ ਗੱਡੀਆਂ ਕਰਾਉਣਗੇ ਤਾਂ ਆਪਾਂ ਨੂੰ ਕਲੈਕਸ਼ਨ ਵੀ ਹੋ ਜੂ, ਨਹੀਂ ਆਪਣੇ ਕੋਲ ਆਉਣਗੇ ਤਾਂ ਨਵੀਆਂ ਲੈਣਗੇ, ਆਪਣੀਆਂ ਕੰਪਨੀਆਂ ਵਾਲੇ ਵੀ ਖੁਸ਼ ਹੋ ਜਾਣਗੇ।
ਹੂੰ
ਸੋ ਸਾਰਿਆਂ ਨੂੰ ਖੁਸ਼ ਕਰਨ ਦਾ ਫਾਰਮੂਲਾ ਪੰਜਾਬ ਸਰਕਾਰ ਨੇ ਕੱਢਿਆ ਕਿ ਵੀ ਮਤਲਬ ਸਰਕਾਰਾਂ ਤਾਂ ਸਰਕਾਰਾਂ ਨੇ, ਹੈ ਨਾ, ਪੁਰਾਣੀਆਂ ਕਾਰਾਂ ਦੇ ਉੱਤੇ ਕਿਵੇਂ ਟੈਕਸ ਵਸੂਲਣਾ, ਇਹ ਸਰਕਾਰਾਂ ਨੂੰ ਫਾਰਮੂਲਾ ਵੀ ਲੱਭ ਗਿਆ ਤੇ ਹੋ ਸਕਦਾ ਹੋਰ ਸੂਬੇ ਵੀ ਅਪਣਾ ਲੈਣ।
ਹੂੰ ਹੂੰ
ਸੋ ਮੁੱਖ ਮੰਤਰੀ ਸਾਹਿਬ ਨੇ ਕੇਂਦਰ ਵੀ ਖੁਸ਼ ਕਰ ਲਿਆ, ਪੰਜਾਬ ਵਾਲਿਆਂ ਨੂੰ ਵੀ ਕਹਿਤਾ ਕਿ ਮੈਂ ਵਾਅਦਾ ਨਹੀਂ ਤੋੜਿਆ, ਤੇ ਪੈਸਾ ਇਕੱਠੇ ਕਰਨ ਦਾ ਢੰਗ ਵੀ ਲੱਭ ਲਿਆ। ਤੇ ਠੀਕ ਹੈ ਜੀ, ਉਹ ਤੋਂ ਬਾਅਦ ਪੁਲਿਸ ਵਾਲੇ ਰੋਕ ਕੇ ਆਪੇ ਸਾਰੀ ਜਾਣਗੇ, ਬਾਕੀ ਚਲਾਨ ਚਲੂਣ ਵਾਲਾ ਕੰਮ।
ਹੂੰ ਹੂੰ ਮੇਰਾ ਦੀਪਕ ਜੀ ਦੋ ਹਜ਼ਾਰ ਮਾਡਲ ਦਾ ਸਕੂਟਰ ਖੜਾ ਘਰ ਅਜੇ ਵੀ, ਵੈਸਪਾ, ਸੋ ਉੱਤੇ ਪੰਜ ਸੌ ਰੁਪਇਆ ਐਕਸਟਰਾ,
ਮੇਰੇ ਕੋਲ ਵੀ ਵੈਸਪਾ ਖੜਾ ਜੀ,
ਸੋ ਉੱਤੇ ਪੰਜ ਸੌ ਰੁਪਇਆ ਐਕਸਟਰਾ ਟੈਕਸ ਲੱਗੂ।
ਮੇਰੇ ਕੋਲ ਵੀ ਵੈਸਪਾ ਖੜਾ ਜੀ।
ਹਾਂ ਹਾਂ,
ਹਾਂ ਬਿਲਕੁਲ ਲੱਗੂਗਾ ਜੀ। ਮੈਂ ਉਹ ਰੱਖਿਆ ਹੋਇਆ ਸਭ ਤੋਂ ਪਹਿਲਾ ਦੋ ਪਹੀਆ ਵਾਹਨ ਸੀ ਜਿਹੜਾ ਲਿਆ ਸੀ, ਸੋ ਇਸ ਲਈ ਉਹ ਸਹੇਜ ਕੇ ਉਵੇਂ ਹੀ ਰੱਖਿਆ ਹੋਇਆ ਜੀ।
ਓ ਅੱਛਾ ਜੀ, ਜੀ ਜੀ ਜੀ, ਹਾਂ, ਦੋ ਹਜ਼ਾਰ ਚ ਮੈਂ ਮੈਂ ਤਾਂ ਉਦੋਂ, ਉਹ ਤਾਂ ਮੈਨੂੰ ਤਾਂ ਘਰਦਿਆਂ ਨੇ ਲੈ ਕੇ ਦਿੱਤਾ ਸੀ, ਪਰ ਮੇਰਾ ਵੀ ਉਹ ਪਹਿਲਾ ਹੀ ਦੁਪਹੀਆ ਵਾਹਨ ਸੀ ਜਿਹੜਾ, ਨਹੀਂ ਦੁਪਹੀਆ ਪਹਿਲਾਂ ਤੇ ਸਾਈਕਲ ਹੋਇਆ, ਪਰ ਇਹ ਹੈ ਕਿ ਪਹਿਲਾ ਦੁਪਹੀਆ ਵਾਹਨ ਜਿਹੜਾ ਕਿ ਇੰਜਣ ਨਾਲ ਚੱਲਦਾ ਸੀ ਤੇ ਮਸ਼ੀਨੀ ਮਸ਼ੀਨੀ ਵਾਹਨ, ਹਾਂ, ਜਿਹਦੇ 'ਚ ਆਪਣਾ ਜ਼ੋਰ ਨਹੀਂ ਸੀ ਲੱਗਦਾ।
ਬਿਲਕੁਲ ਮਸ਼ੀਨੀ ਵਾਹਨ ਕਹਿ ਲਓ, ਹਾਂ ਮਸ਼ੀਨੀ ਵਾਹਨ ਕਹਿ ਲਓ, ਬਿਲਕੁਲ ਜੀ।
ਅੱਛਾ ਦੀਪਕ ਜੀ, ਇਹ ਦੱਸਿਓ, ਦਿੱਲੀ ਦੇ ਵਿੱਚ ਜਿਹੜੀ ਭਾਜਪਾ ਦੀ ਇਕਾਈ ਹੈ ਉਹ Arvind Kejriwal ਨੂੰ ਲੈ ਕੇ ਕਿਹੋ ਜਿਹੀ ਦੁਵਿਧਾ ਦੇ ਵਿੱਚ ਫਸੀ ਹੋਈ ਆ?
ਦੇਖੋ, Arvind Kejriwal ਹੋਰਾਂ ਦੀ ਟੀਮ ਨੂੰ ਨਾ ਬੜੀ ਆਸ ਸੀਗੀ ਕਿ ਮਨੀਸ਼ ਸਿਸੋਦੀਆ ਤੋਂ ਬਾਅਦ ਸਾਨੂੰ ਜ਼ਮਾਨਤ ਮਿਲ ਜਾਣੀ ਹੈ।
ਹੂੰ ਹੂੰ
ਇਹ ਕਾਨੂੰਨੀ ਪ੍ਰਕਿਰਿਆ ਤੇ ਕਾਨੂੰਨੀ ਪ੍ਰਕਿਰਿਆ ਕਹਿੰਦੇ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ, ਸੁਣਵਾਈ ਦੇ ਆਧਾਰ ਤੇ, ਉਹ ਸਾਰੇ ਤੇ ਚੱਲਦੀ ਹੈ।
ਹੂੰ ਹੂੰ
ਪਰ ਭਾਜਪਾ ਇਹ ਫਾਰਮੂਲੇ ਕਿਉਂ ਬਣਾ ਰਹੀ ਹੈ ਕਿ ਜ਼ਮਾਨਤ ਜੇ ਕੇਜਰੀਵਾਲ ਨੂੰ ਮਿਲ ਜਵੇ ਤਾਂ ਇਹ ਫਾਇਦਾ, ਜੇ ਜ਼ਮਾਨਤ ਨਾ ਮਿਲੇ ਤਾਂ ਇਹ ਫਾਇਦਾ? ਮਤਲਬ ਇਹਦਾ ਮਤਲਬ ਕੀ ਉਹਨਾਂ ਦੇ ਹੱਥ ਚਾਬੀ ਹੈ?
ਜੀ।
ਭਾਜਪਾ ਕਦੇ ਮਹਿਸੂਸ ਕਰਦੀ ਹੈ ਕਿ ਵੀ ਕੇਜਰੀਵਾਲ ਨੂੰ ਹੁਣ ਜ਼ਮਾਨਤ ਤੇ ਬਾਹਰ ਲਿਆਉਣਾ ਚਾਹੀਦਾ, ਕਿਤੇ ਇਹ ਨਾ ਹੋਵੇ ਕਿ ਜਨਵਰੀ ਚੜ੍ਹਦਿਆਂ ਤੱਕ ਉਹਦੇ ਪ੍ਰਤੀ ਸਿੰਪਥੀ ਜ਼ਿਆਦਾ ਬਣ ਜਾਵੇ।
ਹੂੰ ਹੂੰ
ਅਸਲ 'ਚ ਜਨਵਰੀ 'ਚ ਦਿੱਲੀ 'ਚ ਚੋਣਾਂ ਨੇ ਜਨਾਬ।
ਹੂੰ
ਦਿੱਲੀ ਦੀਆਂ ਵਿਧਾਨ ਸਭਾ ਚੋਣਾਂ ਨੂੰ ਧਿਆਨ 'ਚ ਰੱਖਦਿਆਂ ਭਾਜਪਾ ਇਕਾਈ ਤੋਂ ਰਿਪੋਰਟਾਂ ਮੰਗੀਆਂ ਹਾਈ ਕਮਾਂਡ ਨੇ,
ਜੀ।
ਤੇ ਦਿੱਲੀ ਦੀ ਭਾਜਪਾ ਨੂੰ ਦੁਵਿਧਾ, ਦੂਰੀ ਦੁਵਿਧਾ 'ਚ ਦੇਖੋ ਕਿਸ ਤਰ੍ਹਾਂ।
ਹੂੰ
ਉਹ ਕਹਿੰਦੀ ਜੇ ਕੇਜਰੀਵਾਲ ਅੰਦਰ ਰਹਿੰਦਾ
ਜੀ
ਤਾਂ ਕੇਜਰੀਵਾਲ ਦਾ ਕਾਫੀ ਵੋਟ ਬੈਂਕ ਉਹ ਤੋਂ ਨਿਰਾਸ਼ ਤੇ ਨਾਰਾਜ਼ ਤੇ ਔਖਾ ਜਿਹੜਾ ਹੋ ਰਿਹਾ ਜਾਂ ਉਹਦੀਆਂ ਇਹਨਾਂ ਘਟਨਾਵਾਂ ਤੋਂ ਲੱਗਦਾ ਕਿ ਘਪਲੇ ਹੋਏ ਵਾ, ਉਹ ਤੋਂ ਟੁੱਟ ਕੇ ਸ਼ਾਇਦ ਸਾਡੇ ਕੋਲ ਨਾ ਆਵੇ, ਕਾਂਗਰਸ ਕੋਲ ਚਲਾ ਜਾਊਗਾ, ਇਸ ਲਈ ਕੇਜਰੀਵਾਲ ਨੂੰ ਛੇਤੀ ਬਾਹਰ ਲਿਆਓ।
ਜੀ।
ਦੂਸਰੇ ਪਾਸੇ ਉਹਨੂੰ ਲੱਗਦਾ ਜੇ ਬਾਹਰ ਆਇਆ ਤਾਂ ਉਹ ਪ੍ਰਚਾਰ ਕਰਨ ਦੇ ਫਿਰ ਉਹ ਢੰਗ ਤਰੀਕੇ ਕਿਤੇ ਫੇਰ ਨਾ ਗੇਮ ਪਲਟ ਜਾਵੇ, ਇਹ ਦੁਵਿਧਾ।
ਹੂੰ
ਇੱਧਰ ਉਹਨਾਂ ਕੋਲ ਇਹ ਵੀ ਦੁਵਿਧਾ ਹੈਗੀ ਆ ਨਾਲ ਕਿ ਜੇ ਕੇਜਰੀਵਾਲ ਅੰਦਰ ਰਹਿੰਦਾ ਫਿਰ ਉਹਦੇ ਨਾਲ ਹੋ ਸਕਦਾ ਕਿ ਸਾਨੂੰ ਮੌਕਾ ਵੱਧ ਮਿਲ ਜਾਵੇ, ਅਸੀਂ ਅਸੀਂ ਉਹਦਾ ਵੋਟ ਬੈਂਕ ਕੁਝ ਤੋੜ ਕੇ ਆਪਣੇ ਨਾਲ ਲਿਆ ਸਕਦੇ ਹਾਂ।
ਹੂੰ ਜੀ।
ਸੋ ਇਹ ਦੋਏ ਪ੍ਰਕਿਰਿਆਵਾਂ ਚੋਂ ਦੁਵਿਧਾ ਚ ਨੇ ਕਿ ਕੇਜਰੀਵਾਲ ਅੰਦਰ ਰਹੇ ਜਾਂ ਬਾਹਰ ਆਏ।
ਹੂੰ
ਪਰ ਇਹ ਸਭ ਦੇ ਦਰਮਿਆਨ Haryana ਚੋਣਾਂ ਆ ਗਈਆਂ।
ਜੀ।
Haryana Arvind Kejriwal ਦਾ ਗ੍ਰਹਿ ਸੂਬਾ ਹੈ।
ਹੂੰ ਹੂੰ
ਹੁਣ ਇੱਥੇ ਵੀ ਭਾਜਪਾ ਦੁਵਿਧਾ ਚ ਹੈ ਕਿ ਇੱਕ ਪਾਸੇ ਤਾਂ ਉਹਨੂੰ ਲੱਗਦਾ ਕਿ ਜੇ ਕੇਜਰੀਵਾਲ ਲੋਕ ਸਭਾ ਚੋਣਾਂ ਵਾਂਗ ਬਾਹਰ ਆਇਆ ਤਾਂ Haryana 'ਚ ਪ੍ਰਚਾਰ ਕਰਕੇ ਕੀ ਕੁਝ ਕਰ ਸਕਦਾ।
ਜੀ
ਕੁਝ ਕਹਿੰਦੇ ਪਿਛਲੀ ਵਾਰ ਵੀ ਤਾਂ ਕੀਤਾ ਸੀ, ਕੀ ਕੱਟ ਲਿਆ, ਪਰ ਕੁਝ ਕਹਿੰਦੇ ਇਸ ਵਾਰ ਉਹੀ ਜਿਹੀ ਸਥਿਤੀ 'ਚ ਨਹੀਂ ਹੈ ਭਾਜਪਾ।
ਹੂੰ ਹੂੰ ਜੀ।
ਜਦੋਂ ਕਿ ਭਾਜਪਾ ਹੀ ਕੁਝ ਲੀਡਰ ਕਹਿੰਦੇ ਕਿ ਕੇਜਰੀਵਾਲ ਨੂੰ ਬਾਹਰ ਲਿਆਓ, ਜੇ Haryana 'ਚੋਂ ਪ੍ਰਚਾਰ ਕਰਦਾ ਤਾਂ ਸ਼ਾਇਦ ਸਾਡੀ ਸਰਕਾਰ ਬਚ ਜਾਵੇ, ਕਿਉਂਕਿ ਨਹੀਂ ਤਾਂ ਕਾਂਗਰਸ ਨਾਲ ਲੈ ਜਾਵੇ ਲੈ ਜਾਵੇ ਕਿਤੇ, ਇਸ ਵਾਰ ਜਿਹੋ ਜਿਹਾ ਸਾਡੇ ਐਂਟੀ ਮਾਹੌਲ ਹੈ।
ਹੂੰ ਹੂੰ ਜੀ ਜੀ।
ਤੇ ਕੁਝ ਕਹਿੰਦੇ ਵੀ ਆਮ ਆਦਮੀ ਪਾਰਟੀ ਲੜੇ ਇਸੇ ਲਈ ਇਕੱਲੀ ਰਹੀ ਆ ਕਿ ਭਾਜਪਾ ਨੇ ਇਸੇ ਤਹਿਤ ਸਮਝੌਤਾ ਕੀਤਾ ਕਿ ਵੀ ਕੇਜਰੀਵਾਲ ਜੀ ਇਕੱਲੇ ਲੜੋ ਤੇ ਜ਼ਮਾਨਤ ਤੇ ਬਾਹਰ ਆਓ।
ਹੂੰ
ਕੀ Haryana 'ਚ ਇਕੱਲਿਆਂ ਲੜਨ ਦਾ ਫਾਰਮੂਲਾ ਇਹੀ ਹੈ ਕਿ Arvind Kejriwal ਦੀ ਜ਼ਮਾਨਤ ਹੈ ਹੋਊਗੀ?
ਹੂੰ
ਪਰ ਦਿੱਲੀ ਵਾਲੀ ਭਾਜਪਾ ਜਿਹੜੀ ਦੁਵਿਧਾ 'ਚ ਹੈ ਕਿ ਉਸ ਦੁਵਿਧਾ ਨੂੰ ਹਾਈ ਕਮਾਂਡ ਦੂਰ ਕਰ ਪਾਏਗਾ, ਜਦੋਂ ਕਿ ਇਹ ਕਾਨੂੰਨੀ ਤੌਰ ਦੇ ਉੱਤੇ ਆਪਾਂ ਅਦਾਲਤ ਤੇ ਸਵਾਲ ਨਹੀਂ ਖੜਾ ਕਰ ਰਹੇ, ਅਦਾਲਤ ਨੇ ਆਪਣੇ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਕਾਰਵਾਈ ਕਰਨੀ ਹੈ।
ਹੂੰ
ਪਰ ਜਿਹੜੀਆਂ ਧਿਰਾਂ ਉਹਦੇ ਵੱਲੋਂ ਮਤਲਬ ਉਹਦੇ ਖਿਲਾਫ ਲੜ ਰਹੀਆਂ ਨੇ, ਜਿਹੜੀਆਂ ਧਿਰਾਂ ਨੇ ਕੇਸ ਫਾਈਲ ਕੀਤੇ ਨੇ, ਚਾਹੇ ਸੀਬੀਆਈ ਤੇ ਈਡੀ ਹੈ, ਉਹ ਤਾਂ ਭਾਜਪਾ ਦੇ ਜਾਂ ਕੇਂਦਰ ਸਰਕਾਰ ਦੇ ਤੋਤੇ ਨੇ ਨਾ।
ਜੀ,
ਜੇ ਪਹਿਲਾਂ ਕਾਂਗਰਸ ਸਰਕਾਰ ਸੀ ਉਹਨਾਂ ਦੇ ਤੋਤੇ, ਮਤਲਬ ਏਜੰਸੀਆਂ ਸਾਡੀਆਂ ਕਿਸ ਕਦਰ ਉਹਦੀ ਦੁਰਵਰਤੋਂ ਹੁੰਦੀ ਹੈ।
ਹੂੰ
ਸੀਬੀਆਈ ਨੂੰ ਕਿਸੇ ਸਮੇਂ ਕਿਹਾ ਜਾਂਦਾ ਸੀ, ਹੁਣ ਈਡੀ ਹੈ ਉਹਦਾ ਥਾਂ ਲੈ ਗਈ ਹੈ ਨਾ।
ਹੂੰ
ਸੋ ਇਸ ਲਈ ਉਹ ਸਾਰੀਆਂ, ਤੇ ਅੱਜ ਕੱਲ੍ਹ ਤਾਂ ਚੋਣ ਕਮਿਸ਼ਨ ਵੀ, ਸੋ ਕੇਂਦਰ ਜਿਹੜਾ ਵੀ ਤਖਤ ਤੇ ਬੈਠਾ ਉਹਦੇ ਲਈ ਨੱਚਦੇ ਨੇ।
ਜੀ,
ਸੋ ਇਸ ਲਈ ਇਹ ਸਵਾਲ ਹੈ ਕਿ ਕੀ ਉਹਦੇ ਇਸ਼ਾਰੇ ਤੇ। ਪਰ Haryana ਏ ਤੋਂ ਲੈ ਕੇ ਦਿੱਲੀ ਤੱਕ ਦੀ ਭਾਜਪਾ ਦੁਵਿਧਾ ਚ ਹੈ ਕਿ ਕੇਜਰੀਵਾਲ ਨੂੰ ਬਾਹਰ ਰੱਖ ਕੇ ਫਾਇਦਾ ਕਿ ਅੰਦਰ ਰੱਖ ਕੇ ਫਾਇਦਾ,
ਹੂੰ ਹੂੰ ਸੋ ਉਹਨਾਂ ਨੂੰ ਇਸ ਵੇਲੇ ਦਵੰਦ ਇਹ ਬਣ ਗਿਆ ਵੀ ਕਿਤੇ ਜੇਲ੍ਹ ਦੀ ਯਾਤਰਾ Arvind Kejriwal ਦੀ, ਇਹ ਬੀਜੇਪੀ ਦੀ ਦੁਵਿਧਾ ਇਹ ਹੋ ਗਈ ਵੀ ਜੇਲ੍ਹ ਦੀ ਯਾਤਰਾ ਕਿਤੇ Arvind Kejriwal ਦੀ ਚੋਣਾਂ 'ਚ ਸੁਵਿਧਾ ਨਾ ਬਣ ਜਾਵੇ,
ਸੁਵਿਧਾ ਨਾ ਬਣ ਜਾਵੇ। ਬਿਲਕੁਲ ਬਿਲਕੁਲ ਬਿਲਕੁਲ
ਹੂੰ ਹੂੰ ਦੀਪਕ ਜੀ, ਜਿਹੜੇ ਹਾਲ ਹੀ ਵਿੱਚ ਪੈਰਿਸ 'ਚ ਓਲੰਪਿਕਸ ਖਤਮ ਹੋ ਕੇ ਹਟੇ ਨੇ, ਉਹਦੇ ਬਾਰੇ ਪ੍ਰਧਾਨ ਮੰਤਰੀ Narendra Modi ਨੇ ਇਹ ਗੱਲ ਆਖੀ ਵੀ Paris Olympics ਦੇ ਵਿੱਚ ਏਸੀ ਨਾ ਹੋਣ ਕਰਕੇ ਕਿਹੜੇ-ਕਿਹੜੇ ਖਿਡਾਰੀ ਨੇ ਮੈਨੂੰ ਭੰਡਿਆ। ਇਹ ਕੀ ਚੱਲ ਰਿਹਾ ਜੀ? ਇਹਦੇ ਵਿੱਚ Narendra Modi ਦੀ ਸ਼ਮੂਲੀਅਤ ਕਿੱਥੋਂ ਆ ਗਈ? ਕਿਉਂਕਿ ਆਰਗੇਨਾਈਜ਼ਿੰਗ ਕਮੇਟੀ ਤੇ ਸਾਰੀ ਉੱਥੇ ਪੈਰਿਸ ਵਾਲੀ ਸੀ।
ਬਿਲਕੁਲ ਜੀ, ਸ਼ਮੂਲੀਅਤ ਆਈ ਤਾਂ ਹੀ ਇਹ ਸਵਾਲ ਆਇਆ।
ਹਾਂ। ਹੂੰ
ਪੈਰਿਸ ਤੋਂ ਸਾਡੇ ਖਿਡਾਰੀ ਜਦੋਂ ਪਰਤੇ ਤੇ ਪਰਤਣ ਤੋਂ ਬਾਅਦ ਜਿਹੜੇ ਮੈਡਲ ਲੈ ਕੇ ਪਰਤੇ ਉਹਨਾਂ ਨੂੰ ਤਾਂ ਮਾਣ ਤਾਣ ਮਿਲਿਆ ਹੀ ਮਿਲਿਆ, ਪਰ ਜਿਹੜੀ ਸਹੀ ਮਾਇਨੇ 'ਚ ਉੱਥੇ ਜੂਝ ਕੇ ਪਰਤੀ ਉਸ ਕੁੜੀ ਨੂੰ ਵੱਖਰਾ ਹੀ ਮਾਣ ਸਨਮਾਨ।
ਹੂੰ ਜੀ। ਹੂੰ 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 ਹੂੰ
ਵਿਨੇਸ਼ ਫੋਗਟ ਨੂੰ ਜਿਹੋ ਜਿਹਾ ਸਵਾਗਤ, ਜਿਹੋ ਜਿਹਾ ਸਨਮਾਨ, ਜਿਹੋ ਜਿਹਾ ਆਸ਼ੀਰਵਾਦ ਦੇਸ਼ ਭਰ ਚੋਂ ਮਿਲਿਆ, ਮੈਨੂੰ ਲੱਗਦਾ ਨਵੇਂ ਖਿਡਾਰੀਆਂ ਲਈ ਹੌਸਲਾ ਵੱਧ ਗਿਆ।
ਜੀ।
ਪਰ ਜਿਹੜੇ ਖਿਡਾਰੀ ਮੈਡਲ ਲੈ ਕੇ ਪਰਤੇ ਜਾਂ ਜਿਹੜੇ ਹਿੱਸਾ ਲੈ ਕੇ ਵੀ ਪਰਤੇ, ਉਹਨਾਂ ਨੂੰ ਜੋ ਸਨਮਾਨ ਦਿੱਲੀ ਤੋਂ ਪ੍ਰਧਾਨ ਮੰਤਰੀ ਨੇ ਦਿੱਤਾ ਜਾਂ ਉਹਨਾਂ ਸੂਬਿਆਂ ਨੇ ਦਿੱਤਾ, ਉਹਦੇ ਨਾਲ ਹੋਰ ਨਵੇਂ ਖਿਡਾਰੀ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕੱਲ੍ਹ ਉਚੇਚੇ ਤੌਰ ਤੇ ਪੰਜਾਬ ਦੇ ਖਿਡਾਰੀਆਂ ਦੇ ਲਈ ਸਨਮਾਨ ਸਮਾਗਮ ਕਰਾਇਆ।
ਹੂੰ ਜੀ।
ਨਵਦੀਪ ਗਿੱਲ ਹੋਰੀ ਬੜਾ ਵਧੀਆ ਉਹਨਾਂ ਨੇ ਸਟੇਜ ਸਾਰੀ ਸੰਭਾਲੀ, ਪ੍ਰੋਗਰਾਮ ਚਲਾਇਆ। ਉਸ ਦੌਰਾਨ ਭਗਵੰਤ ਮਾਨ ਹੋਰੀ ਬੜੇ ਹਲਕੇ ਮੂਡ 'ਚ ਨਜ਼ਰ ਆਏ, ਮਤਲਬ ਮੁੱਖ ਮੰਤਰੀ ਵਾਲਾ ਉਹਨਾਂ ਕਿਤੇ ਵੈਸੇ ਕਈ ਵਾਰ ਤੋਂ ਅੱਗੇ ਵੀ ਕਰਦੇ ਆ ਏਦਾਂ, ਮੁੱਖ ਮੰਤਰੀ ਵਾਲਾ ਪਣ ਨਹੀਂ ਦਿਖਾਉਂਦੇ, ਪਰ ਕੱਲ੍ਹ ਉਹ ਬੜੇ ਖਿਡਾਰੀਆਂ ਰਿਲੈਕਸ ਮੂਡ 'ਚ ਮਤਲਬ ਕਿ ਉਹ ਗੱਲਾਂ ਕਰਦੇ ਰਹੇ।
ਹੂੰ
ਕਹਿੰਦੇ ਵੀ ਆਹ ਜਿਹੜੇ ਮੈਚ ਨੂੰ ਲੈ ਕੇ, ਹਾਕੀ ਮੈਚ ਨੂੰ ਲੈ ਕੇ ਸਾਰੀ ਉਹਦੀ ਦੱਸ ਰਹੇ ਹੁੰਦੇ ਨੇ, ਜਾਣਕਾਰੀ ਕਰ, ਕਮੈਂਟਰੀ ਕਰ ਰਹੇ ਹੁੰਦੇ ਨੇ। ਕਹਿੰਦੇ ਉਹ ਕਹਿੰਦੇ ਸੀ ਇੱਥੇ ਪੈਰ ਨਹੀਂ ਰੱਖਣਾ ਚਾਹੀਦਾ ਸੀ, ਉਹਨਾਂ ਦੀ ਤਰਜ਼ 'ਚ ਵੀ ਉਹ ਬੋਲ ਕੇ ਵੀ ਉਵੇਂ ਕੱਲ੍ਹ ਉਹਨਾਂ ਨੇ ਕੀਤਾ।
ਹੂੰ
ਕਹਿੰਦੇ ਵੀ ਹੁਣ ਬੰਦਾ ਪੈਰ ਤਾਂ ਕਿਤੇ ਰੱਖੂਗਾ ਹੀ, ਕਹਿੰਦੇ ਹੈਂ।
ਹੂੰ ਹੂੰ
ਜੋ ਇਹ ਸਾਰੀ ਉਹ ਹਾਸਾ ਖੇਡਾ ਕਰ ਰਹੇ ਸੀ। ਉਸੇ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ Narendra Modi ਹੋਰਾਂ ਨੇ ਵੀ ਸਮੁੱਚੇ ਤੌਰ ਤੇ ਸਾਰੇ ਖਿਡਾਰੀਆਂ ਨੂੰ ਸੱਦਿਆ ਸੀ।
ਜੀ।
ਭਗਵੰਤ ਮਾਨ ਨੇ ਤਾਂ ਪੰਜਾਬ ਵਾਲਿਆਂ ਨੂੰ ਸੱਦਿਆ ਤੇ ਹਾਕੀ ਖਿਡਾਰੀਆਂ ਨੂੰ ਇੱਕੀ ਕਰੋੜ ਦਾ ਸਨਮਾਨ ਦਿੱਤਾ, ਜਿਹੜੇ ਹਿੱਸਾ ਲੈ ਕੇ ਪਰਤੇ ਨੇ ਪੰਜਾਬ ਦੇ ਖਿਡਾਰੀ ਉਹਨਾਂ ਨੂੰ ਪੰਦਰਾਂ ਪੰਦਰਾਂ ਲੱਖ ਦਿੱਤਾ।
ਹੂੰ ਹੂੰ
ਤੇ ਪ੍ਰਧਾਨ ਮੰਤਰੀ Narendra Modi ਹੋਰਾਂ ਨੇ ਵੀ ਇਹਨਾਂ ਨੂੰ ਉਚੇਚੇ ਤੌਰ ਤੇ ਪੰਦਰਾਂ ਅਗਸਤ ਦੇ ਸਮਾਗਮ 'ਚ ਬੁਲਾਇਆ ਸੀ।
ਜੀ।
ਉਹ ਤੋਂ ਬਾਅਦ ਪੰਦਰਾਂ ਅਗਸਤ ਦੇ ਲਾਲ ਕਿਲ੍ਹੇ ਵਾਲੇ ਸਮਾਗਮ ਤੋਂ ਬਾਅਦ ਇਹਨਾਂ ਨੇ ਨਿੱਜੀ ਮੁਲਾਕਾਤ ਕੀਤੀ ਤੇ ਨਿੱਜੀ ਮੁਲਾਕਾਤ ਦੇ ਵਿੱਚ ਪ੍ਰਧਾਨ ਮੰਤਰੀ ਵੀ ਉਧਰ ਬੜੇ ਹਲਕੇ ਫੁਲਕੇ ਮੂਡ 'ਚ ਨਜ਼ਰ ਆ ਰਹੇ ਸੀ।
ਹੂੰ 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 ਹੂੰ
ਪ੍ਰਧਾਨ ਮੰਤਰੀ Narendra Modi ਹੋਰਾਂ ਨੇ ਹਰਮਨਪ੍ਰੀਤ ਹੋਰਾਂ ਨੂੰ ਸਰਪੰਚ ਸਾਹਿਬ ਕਹਿ ਕੇ ਸੰਬੋਧਨ ਕਰਦਿਆਂ ਪੁੱਛਿਆ ਕਿ ਸਰਪੰਚ ਸਾਹਿਬ, ਜਿਹੜਾ ਬਰਤਾਨੀਆ ਵਾਲਾ ਮੈਚ ਸੀ ਉਹਦੇ 'ਚ ਤੁਹਾਡਾ ਹੌਸਲਾ ਫੇਰ ਡਾਵਾਂਡੋਲ ਨਹੀਂ ਹੋਇਆ ਜਦੋਂ ਲਾਲ ਕਾਰਡ ਦਿਖਾ ਕੇ ਤੁਹਾਡੀ ਇੱਕ ਬੰਦੇ ਨੂੰ ਬਾਹਰ ਕਰਤਾ?
ਹੂੰ ਹੂੰ ਜੀ ਜੀ ਜੀ।
ਤੇ ਹਰਮਨਪ੍ਰੀਤ ਸਿੰਘ ਹੋਰਾਂ ਨੇ, ਪੰਜਾਬ ਦੇ ਉਸ ਸ਼ੇਰ ਗੱਭਰੂ ਪੁੱਤ ਨੇ ਜਿਹੜਾ ਭਾਰਤੀ ਹਾਕੀ ਟੀਮ ਦਾ ਕਪਤਾਨ ਹੈ, ਉਹਨੇ ਜਵਾਬ ਦਿੱਤਾ ਕਿ ਨਹੀਂ ਸਰ, ਸਾਡਾ ਉਲਟਾ ਜਜ਼ਬਾ ਹੋਰ ਵੱਧ ਗਿਆ।
ਹੂੰ
ਕਹਿੰਦੇ ਅਸੀਂ ਉਹ ਮੈਚ ਜਿੱਤਣ ਲਈ ਉਤਰੇ ਸੀ ਤੇ ਜਦੋਂ ਸਾਡਾ ਇੱਕ ਖਿਡਾਰੀ ਗਿਆ ਤੇ ਕਹਿੰਦੇ ਸਾਡੀ ਕੋਚਿੰਗ ਟੀਮ ਨੇ ਸਾਨੂੰ ਤਿਆਰ ਕੀਤਾ ਹੋਇਆ ਸੀ ਅਜਿਹੀ ਸਥਿਤੀ ਲਈ, ਅਸੀਂ ਮਾਨਸਿਕ ਤੌਰ ਤੇ ਪ੍ਰਿਪੇਅਰ ਸੀ ਕਿ ਸਾਡੇ ਨਾਲ ਇਹੋ ਜਿਹਾ ਕੁਝ ਹੋ ਸਕਦਾ।
ਹੂੰ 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 ਜੀ।
ਕਹਿੰਦੇ ਇਸ ਲਈ ਸਾਨੂੰ ਹੋਰ ਹਿੰਮਤ ਆ ਗਈ ਕਿ ਲੈ ਵੀ ਹੁਣ ਤਾਂ ਆਪਾਂ ਦਸਾਂ ਦਸਾਂ ਨਹੀਂ ਖੇਡਣਾ, ਇਸ ਲਈ ਅਸੀਂ ਹੋਰ ਵੱਧ ਜੂਝ ਕੇ ਖੇਡੇ ਤੇ ਜਿਹਦਾ ਨਤੀਜਾ ਸਾਡਾ ਇਹ ਸੀ ਕਿ ਅਸੀਂ ਬਰਤਾਨੀਆ ਨੂੰ ਹਰਾ ਕੇ ਆਏ।
ਜੀ। ਹੂੰ
ਤੇ ਇਸੇ ਹਾਸੇ ਠੱਠੇ ਦੇ ਦੌਰਾਨ ਪ੍ਰਧਾਨ ਮੰਤਰੀ ਹੋਰੀ ਕਹਿੰਦੇ ਅੱਛਾ ਮੈਨੂੰ ਐਂ ਦੱਸਿਓ ਕਿ ਜਦੋਂ ਤੁਹਾਨੂੰ ਉੱਥੇ ਏਸੀ ਨਹੀਂ ਮਿਲੇ ਤਾਂ ਕਿਹੜੇ ਕਿਹੜੇ ਖਿਡਾਰੀ ਨੇ ਮੈਨੂੰ ਭੰਡਿਆ ਸੀ?
ਹੂੰ ਹੂੰ ਹੂੰ
ਕੁਝ ਤਾਂ ਨੀਵੀਆਂ ਪਾ ਗਏ, ਕੁਝ ਹੱਸ ਪਏ, ਕੁਝ ਮੁਸੜੀ ਹੱਸੇ, ਕੁਝ ਇੱਕ ਦੂਜੇ ਕੰਨੀ ਦੇਖਣ ਕਿਹਾ ਕੀ ਹੈ।
ਜੀ।
ਪਰ ਇਹ ਤੋਂ ਬਾਅਦ ਵੀ Narendra Modi ਰੁਕੇ ਨਹੀਂ।
ਹੂੰ
ਉਹ ਕਹਿੰਦੇ ਨਹੀਂ ਨਹੀਂ, ਐ ਨਹੀਂ ਹੋ ਸਕਦਾ ਵੀ ਕਿ ਤੁਹਾਨੂੰ ਉੱਥੇ ਏਸੀ ਦਾ ਪ੍ਰਬੰਧ ਨਾ ਮਿਲਿਆ ਹੋਵੇ, ਤੁਸੀਂ ਭੰਡਿਆ ਨਾ ਹੋਵੇ, ਐਂ ਤਾਂ ਕਿਹਾ ਹੀ ਹੋਊਗਾ ਕਿ ਆਹ ਦੇਖ ਲਓ ਮੋਦੀ ਦਾ ਹਾਲ, ਆਹ ਵੀ ਨਹੀਂ ਕੁਛ ਕੀਤਾ, ਕਹਿੰਦਾ ਉਹ ਇੰਨੇ ਇੰਨੇ ਬੜੇ ਬੜੇ ਦਾਅਵੇ ਕਰਦਾ, ਮਤਲਬ ਸਾਰੇ ਦੇਖਣਗੇ ਮੋਦੀ ਜੀ ਨੂੰ ਕੀ ਹੋ ਗਿਆ।
ਹੂੰ ਹੂੰ
ਹੈਂ, Narendra Modi ਕਹਿੰਦਾ ਤੁਸੀਂ ਕਿਹਾ ਤਾਂ ਹੋਊਗਾ ਕਿ ਯਾਰ ਉਹ ਐਡੇ ਬੜੇ ਦਾਅਵੇ ਵਾਅਦੇ ਜੇ ਕਰਦਾ, ਲੈ ਏਸੀਆਂ ਦਾ ਪ੍ਰਬੰਧ ਨਹੀਂ ਹੋਇਆ।
ਹੂੰ।
ਪਰ ਤਾਂ ਵੀ ਕਿਸੇ ਖਿਡਾਰੀ ਨੇ ਕੋਈ ਟਿੱਪਣੀ ਨਹੀਂ ਕੀਤੀ ਤੇ ਪਰ ਫਿਰ ਖੁਦ ਹੀ ਜਵਾਬ Narendra Modi ਹੋਰਾਂ ਨੇ ਦਿੱਤਾ।
ਜੀ।
Narendra Modi ਹੋਰੀ ਕਹਿੰਦੇ ਪਰ ਪ੍ਰਬੰਧ ਹੋ ਗਿਆ ਸੀ ਨਾ ਏਸੀਆਂ ਦਾ।
ਹੂੰ।
ਫਿਰ ਸਾਰੇ ਬੋਲੇ ਕਿ ਹਾਂ ਜੀ। ਅਸਲ 'ਚ ਬਿਲਕੁਲ ਜਿਹੜੀ ਗੱਲ ਤੁਸੀਂ ਦਰੁਸਤ ਫਰਮਾ ਰਹੇ ਹੋ ਵਿਜੇ ਜੀ, ਕਿ ਉੱਥੇ ਜਿਵੇਂ ਕਹਿੰਦੇ ਜੀ ਅਸੀਂ ਵਾਤਾਵਰਨ ਬਚਾਉਣਾ ਜੀ, ਗੱਤੇ ਦੇ ਗੱਦੇ ਬਣਾ ਲਓ ਜੀ, ਆਹ ਕਰ ਲਓ ਜੀ, ਹੈ ਨਾ, ਹੈਂ ਹਾਂ ਉਹ ਮੈਂ ਯਾਰ ਮਤਲਬ ਕਿ ਖਿਡਾਰੀ ਵਿਚਾਰਾ ਇੰਨਾ ਥੱਕਿਆ ਟੁੱਟਿਆ, ਉਹਨੂੰ ਸੌਣ ਨੂੰ ਤਾਂ ਚੱਜ ਨਾਲ ਦਓ ਨਾ।
ਪਲੰਘ ਸੀਗੇ, ਹਾਂਜੀ ਹਾਂਜੀ। ਜੀ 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 ਬਿਲਕੁਲ।
ਤੇ ਉਹਦੇ ਉਸੇ ਤਰ੍ਹਾਂ ਦਾ ਪ੍ਰਬੰਧ ਸੀਗਾ ਕਿ ਉਹਨੂੰ ਜਿਹੋ ਜਿਹੀ ਮਾਹੌਲ ਚਾਹੀਦਾ ਉਹਦੇ ਹਿਸਾਬ ਨਾਲ ਏਸੀਆਂ ਜਿੱਥੇ ਲੋੜ ਸੀ ਉੱਥੇ ਨਹੀਂ ਲਾਏ।
ਹਾਂਜੀ।
ਫਿਰ ਜਦੋਂ ਇਸ ਗੱਲ ਤੋਂ ਭਾਰਤੀ ਖਿਡਾਰੀਆਂ ਨੂੰ ਇੱਕਦਮ ਨਿਰਾਸ਼ਾ ਜਿਹੀ ਹੋਈ ਤਾਂ ਤੁਰੰਤ ਭਾਰਤੀ ਖੇਡ ਮੰਤਰਾਲੇ ਨੇ ਐਨ ਮੌਕੇ ਤੇ ਤੁਰੰਤ ਚਾਲੀ ਏਸੀਆਂ ਦਾ ਪ੍ਰਬੰਧ ਕਰਕੇ ਦਿੱਤਾ ਉਹਨਾਂ ਨੂੰ।
ਅੱਛਾ ਜੀ, ਹਾਂ।
ਸੋ ਇਹ ਸਾਰੀ ਜਾਣਕਾਰੀ ਕਹਿੰਦੇ ਪ੍ਰਧਾਨ ਮੰਤਰੀ Narendra Modi ਦੇ ਕਦਮ ਦਰ ਕਦਮ ਧਿਆਨ 'ਚ ਸੀ।
ਹੂੰ।
ਕਹਿੰਦੇ ਉਹ ਹਰ ਰੋਜ਼ ਬਰੀਫਿੰਗ ਲੈਂਦੇ ਸੀ ਕਿ ਉੱਥੇ ਖਿਡਾਰੀਆਂ ਲਈ ਕੀ ਦਿੱਕਤ ਹੈ।
ਹੂੰ।
ਬਸ ਇੰਨੀ ਕੁ ਨਿਰਾਸ਼ਾ ਜ਼ਰੂਰ ਹੈ ਭਾਰਤੀ ਦਲ ਦੇ ਵਿੱਚ ਕਿ ਵਿਨੇਸ਼ ਫੋਗਟ ਵਾਲੇ ਮਾਮਲੇ 'ਚ ਭਾਰਤ ਨੇ ਉਹ ਰੋਲ ਨਹੀਂ ਨਿਭਾਇਆ ਜੋ ਨਿਭਾ ਸਕਦਾ ਸੀ, ਉਸ ਤਾਕਤ ਨਾਲ ਨਹੀਂ ਜੂਝੇ ਜਿਸ ਤਾਕਤ ਨਾਲ ਜੂਝਣਾ ਚਾਹੀਦਾ ਸੀ।
ਹੂੰ।
ਕਿ ਇੱਥੇ ਬ੍ਰਿਜ ਭੂਸ਼ਣ ਵਾਲਾ ਕੋਈ ਕੰਮ ਕਰ ਗਿਆ ਫੈਕਟਰ
ਹੂੰ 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 ਹੂੰ।
ਹੈ ਨਾ। ਸੋ ਜੇ ਤੁਸੀਂ ਏਸੀ ਲਵਾ ਸਕਦੇ ਸੀ ਤਾਂ ਉੱਥੇ ਵੀ ਕੋਈ ਰੋਲ ਸਹੀ ਨਿਭਾ ਸਕਦੇ ਸੀ। ਕਹਿੰਦੇ ਕਿ ਉਹ ਜੇ ਵਜਨ ਵਾਲਾ ਪਹਿਲੂ ਸੀ ਤਾਂ ਉਸ ਨੂੰ ਬਾਹਰ ਵੀ ਕਰਾਇਆ ਜਾ ਸਕਦਾ ਸੀ। ਇਹ ਪ੍ਰਕਿਰਿਆ ਫਿਰ ਚਰਚਾ ਚਾਹੀਏ ਇੱਕ ਵਾਰ।
ਜੀ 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 ਹੂੰ।
ਸੋ ਇਹ ਸਾਰੀ ਸਥਿਤੀ ਦੀ ਚਰਚਾ ਹੈਗੀ, ਪਰ ਪ੍ਰਧਾਨ ਮੰਤਰੀ ਨੇ ਜਿਸ ਕਦਰ ਖਿਡਾਰੀਆਂ ਨਾਲ ਨਿੱਜਤਾ ਦਿਖਾਈ, ਨੇੜਤਾ ਦਿਖਾਈ ਜਾਂ ਇੱਕ ਉਸ ਤਰ੍ਹਾਂ ਦੀ ਖੁੱਲ੍ਹੀ ਗੱਲਬਾਤ ਕੀਤੀ, ਉਹਦੇ ਨਾਲ ਖਿਡਾਰੀਆਂ 'ਚ ਹੌਸਲਾ ਵੀ ਆਉਂਦਾ ਤੇ ਉਹ ਅੱਗੇ ਵੀ ਇਹ ਗੱਲ ਦਾ ਪ੍ਰਸਾਰ ਹੁੰਦਾ। ਚੰਗੀ ਪ੍ਰਕਿਰਿਆ ਇਸ ਤਰ੍ਹਾਂ ਦਾ ਵਾਰਤਾ ਹੋਣੀ ਚਾਹੀਦੀ।
ਜੀ।